Waheguru Ji Ka Khalsa, Waheguru Ji Ki Fateh. ਸੰਗਤ ਜੀ, ਅੱਜ ਅਸੀਂ ਸਟੂਡੀਓ ਤੋਂ ਬਾਹਰੋਂ ਆਪ ਸਭ ਦੇ ਨਾਲ ਜੁੜ ਰਹੇ ਹਾਂ। Akaal Channel ਦੇ ਵੱਲੋਂ ਜੋ ਵੱਖ-ਵੱਖ ਯਾਤਰਾਵਾਂ ਜਾਂਦੀਆਂ ਨੇ, ਉਹਦੇ ਵਿੱਚ ਆਪ ਸਭ ਸੰਗਤਾਂ ਸਾਡਾ ਜੋ ਸਾਥ ਦਿੰਦੇ ਹੋ, ਅਸੀਂ ਆਪ ਸਭ ਦਾ ਧੰਨਵਾਦ ਕਰਦੇ ਹਾਂ। ਤੁਹਾਡੇ ਫੀਡਬੈਕ ਸਾਡੇ ਤੱਕ ਇੱਕ ਰਿਟਨ ਫਾਰਮੈਟ ਦੇ ਵਿੱਚ ਵੀ ਪਹੁੰਚਦੇ ਨੇ, ਤੁਸੀਂ ਫੋਨ ਕਰਕੇ ਵੀ ਸਾਡੇ ਤੱਕ ਤਮਾਮ ਜਾਣਕਾਰੀ ਪਹੁੰਚਾਉਂਦੇ ਹੋ ਤੇ ਸਾਡੇ ਕੋਲ ਮੌਕਾ ਹੁੰਦਾ ਹੈ ਕਿ ਅਸੀਂ ਤਮਾਮ ਸੰਗਤਾਂ ਦੇ ਨਾਲ ਗੱਲਬਾਤ ਕਰ ਸਕੀਏ, ਵਿਚਰ ਸਕੀਏ। ਅੱਜ ਅਸੀਂ ਮੌਜੂਦ ਹੈਗੇ ਆ ਬੀਬੀ ਮਨਜੀਤ ਕੌਰ ਜੀ ਦੇ ਗ੍ਰਹਿ ਵਿਖੇ। ਬੀਬੀ ਜੀ ਨੇ Akaal Channel ਦੇ ਨਾਲ Panj takth yatra ਤੇ ਉਸ ਤੋਂ ਪਹਿਲਾਂ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਵੀ ਕੀਤੀ ਹੈ। ਰੀਸੈਂਟਲੀ Panj takth yatra ਤੋਂ ਹੋ ਕੇ ਆਏ ਨੇ। ਗੱਲਬਾਤ ਬੀਬੀ ਜੀ ਦੇ ਨਾਲ ਕਰਾਂਗੇ, ਉਹਨਾਂ ਦਾ ਤਜਰਬਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਬੱਚਿਆਂ ਦੇ ਮਨ ਦੇ ਵਿੱਚ ਵੀ ਕਈ ਤਰੀਕੇ ਦੀ ਝਿੜਕ ਹੁੰਦੀ ਹੈ ਜਿਸ ਵੇਲੇ ਪਰਿਵਾਰ ਤੋਂ ਵੱਡੇ ਘਰੋਂ ਤੁਰੇ ਹੋਣ। ਉਹਨਾਂ ਤਮਾਮ ਆਸਪੈਕਟ ਦਾ ਜ਼ਿਕਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਕਰਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੇ ਹੋ। ਕਈ ਸਾਰੀਆਂ ਚੀਜ਼ਾਂ ਨੇ ਜੋ ਅੱਜ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਬੀਬੀ ਮਨਜੀਤ ਕੌਰ ਜੀ ਤੋਂ ਜਾਣਨ ਨੂੰ, ਸੁਣਨ ਨੂੰ ਮਿਲਣਗੀਆਂ। ਉਹਨਾਂ ਦਾ ਸਵਾਗਤ ਕਰਦੇ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਧੰਨਵਾਦ ਕਰਦੇ ਹਾਂ ਤੁਹਾਡਾ ਸਮਾਂ ਦੇਣ ਦੇ ਲਈ। ਅਕਸਰ ਹੁੰਦਾ ਹੈ ਜੀ, ਪਰਿਵਾਰ ਆਪੋ ਆਪਣੇ ਰੁਝੇਵਿਆਂ ਦੇ ਵਿੱਚ ਹੁੰਦੇ ਨੇ, ਲੇਕਿਨ ਆਪਣਾ ਨਿੱਜੀ ਤਜਰਬਾ ਸਾਂਝਾ ਕਰਨ ਦੇ ਲਈ ਤੁਸੀਂ ਆਪਣਾ ਸਮਾਂ ਕੱਢਿਆ। ਮਨਜੀਤ ਕੌਰ ਜੀ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਪੰਜੇ ਤਖਤਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਸਬੱਬ ਤੁਹਾਡਾ ਕਿਵੇਂ ਬਣਿਆ? ਇਕੱਲੇ ਗਏ ਸੀ ਤੁਸੀਂ, ਫੈਮਿਲੀ ਦੇ ਨਾਲ ਗਏ ਸੀ, ਕਿਵੇਂ ਤੁਹਾਡਾ ਪਲਾਨ ਰਿਹਾ ਸੀ?
ਹਾਂਜੀ, ਇਕੱਲੀ ਜਿੱਦਾਂ ਘਰੋਂ ਇਕੱਲੀ ਗਈ ਸੀਗੀ, ਤਾਂ ਜਿੱਦਾਂ ਪਹਿਲਾਂ ਮਤਲਬ ਕਿ ਹੋ ਅੱਗੇ ਅਸੀਂ ਤੁਹਾਡੇ ਨਾਲ ਜਾ ਚੁੱਕੇ ਪਾਕਿਸਤਾਨ ਨੂੰ, ਜਦੋਂ ਆਪਾਂ ਟੈਲੀ 'ਚ ਦੇਖਿਆ ਤਾਂ ਫਿਰ ਜਿੱਦਾਂ ਮੇਰੀਆਂ ਫਰੈਂਡਾਂ ਮੇਰੇ ਨਾਲ ਗਈਆਂ ਸੀ, ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਜਿੱਦਾਂ ਵੀ ਇਕੱਲੀ ਜਿੱਦਾਂ ਮੈਨੂੰ ਲੱਗਦਾ ਸੀ ਫੀਲ ਇਕੱਲੀ ਮੈਂ, ਵੀ ਚੱਲ ਮਾਸੀ ਇਕੱਠੀਆਂ ਅੱਗੇ ਗਈਆਂ ਤੇ ਚੱਲੀਏ।
ਜੀ।
ਫਿਰ ਉਹ ਵੀ ਜਿੱਦਾਂ ਮੇਰੇ ਨਾਲ ਤਿਆਰ ਹੋ ਗਈਆਂ, ਤਾਂ ਫਿਰ ਜਿੱਦਾਂ ਮੇਰਾ ਮਨ ਹੋ ਗਿਆ ਵੀ ਮੈਂ ਚਲਾਂ ਜਾਈਏ ਹੈ ਨਾ, ਵੀ ਅੱਗੇ ਤਾਂ ਨਹੀਂ ਇੰਨਾ ਚਿਰ ਹੋ ਗਿਆ ਵੀ ਅੱਗੇ ਜਾਇਆ ਇੱਦਾਂ, ਪਰ ਜਿੱਦਾਂ ਵੀ ਕਈ ਪੰਜਾਂ ਤਖਤ ਪੂਰੇ ਨਹੀਂ ਸੀ ਕੀਤੇ, ਪਟਨਾ ਸਾਹਿਬ, ਦਮਦਮਾ ਸਾਹਿਬ, ਇੱਥੇ ਨਹੀਂ ਸੀ ਗਏ, ਬਾਕੀ ਤਾਂ ਜਦੋਂ ਵੀ ਜਾਈਦਾ ਜਾਈਦਾ ਹੀ ਆ।
ਅੱਛਾ ਜੀ, ਠੀਕ ਹੈ। ਅੱਛਾ, ਓਕੇ ਓਕੇ ਜੀ
ਤਾਂ ਇਸੇ ਕਰਕੇ ਮਤਲਬ ਕਿ ਮਨ ਹੋ ਗਿਆ ਫਿਰ।
ਜੀ।
ਹਾਂਜੀ ਹਾਂ।
ਤੁਸੀਂ ਪਿਛਲੀ ਵਾਰ Akaal Channel ਦੇ ਨਾਲ ਟਰੈਵਲ ਕੀਤਾ ਸੀ, ਉਸ ਵੇਲੇ ਤੁਸੀਂ ਜਥੇ ਦੇ ਨਾਲ ਹੀ ਇੱਥੇ ਰਵਾਨਗੀ ਕੀਤੀ ਸੀ। ਮੈਨੂੰ ਟੀਮ ਨੇ ਇਨਫੋਰਮ ਕੀਤਾ ਕਿ ਤੁਸੀਂ ਇਸ ਵਾਰ ਸਾਡਾ ਜਲੰਧਰ ਤੋਂ ਜਥਾ ਜੁਆਇਨ ਕੀਤਾ, ਅਸੀਂ ਉਸ ਦਾ ਜ਼ਿਕਰ ਵੀ ਕਰਾਂਗੇ।
ਹਾਂਜੀ
ਸਭ ਤੋਂ ਪਹਿਲਾਂ ਇੱਕ ਹੌਲੀਡੇ ਟ੍ਰਿਪ ਕਰਕੇ ਆਣਾ ਤੇ ਦੂਸਰੇ ਪਾਸੇ ਇੱਕ ਧਾਰਮਿਕ ਯਾਤਰਾ ਕਰਨੀ, ਇਹ ਦੋਵੇਂ ਵੱਖਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ
ਤੁਹਾਡਾ ਐਕਸਪੀਰੀਅੰਸ ਧਾਰਮਿਕ ਯਾਤਰਾ ਨੂੰ ਲੈ ਕੇ ਘਰੇ ਆ ਕੇ ਤੁਸੀਂ ਡੈਫੀਨਿਟਲੀ ਨਿਆਣਿਆਂ ਦੇ ਨਾਲ ਗੱਲਬਾਤ ਜ਼ਰੂਰ ਸਾਂਝੀ ਕੀਤੀ ਹੋਣੀ ਹੈ।
ਹਾਂਜੀ ਹਾਂ, ਵੀ ਜਿੱਦਾਂ ਮਤਲਬ ਕਿ ਬਹੁਤ ਮਤਲਬ ਕਿ ਨਾਈਸ ਐਕਸਪੀਰੀਅੰਸ ਰਿਹਾ।
ਹਾਂਜੀ
ਜਿੱਦਾਂ ਮਤਲਬ ਕਿ ਆਪਾਂ ਚਲੋ ਇਹ ਗੱਲ ਦੱਸਦੇ ਆਪਾਂ ਫਗਵਾੜੇ ਤੋਂ ਜਿੱਦਾਂ ਉੱਥੇ ਮਤਲਬ ਕਿ ਰਲੇ ਹਾਂ, ਸ ਗਏ ਹਾਂ ਤਾਂ ਲੈ ਕੇ ਗਏ ਆਪਾਂ, ਤਾਂ ਜਿੱਦਾਂ ਮਤਲਬ ਕਿ ਸਾਰੀ ਯਾਤਰਾ 'ਚ ਬਹੁਤ ਐਕਸਪੀਰੀਅੰਸ ਹੋਇਆ, ਆਣ ਕੇ ਗੱਲ ਕੀਤੀ ਆ ਨਿਆਣਿਆਂ ਨਾਲ ਕਿ
ਹਾਂਜੀ, ਬਿਲਕੁਲ। ਹਾਂਜੀ। ਨਿਆਣੇ ਕੀ ਕਹਿੰਦੇ ਸਭ ਤੋਂ ਪਹਿਲਾਂ, ਘੁੰਮ ਫਿਰ ਕੇ ਆਏ ਹੋ ਮੰਮੀ ਜੀ ਜਾਂ ਸਾਡੇ ਵਾਸਤੇ ਸ਼ੋਪਿੰਗ ਵੀ ਕਰਕੇ ਆਏ ਹੋ?
ਸ਼ੋਪਿੰਗ ਦਾ ਨਹੀਂ ਸੀ ਨਿਆਣਿਆਂ ਨੇ ਕਿਹਾ, ਨਿਆਣਿਆਂ ਨੇ ਇਹੋ ਹੀ ਕਿਹਾ ਸੀ ਤੂੰ ਯਾਤਰਾ ਕਰਕੇ ਆਈ ਤਾਂ ਆਪਣੇ ਸਾਰਾ ਕੁਛ ਇੰਜੋਏ ਕਰੀ, ਯਾਤਰਾ 'ਚ ਫੋਕਸ ਕਰੀ।
ਹਾਂਜੀ ਜੀ
ਅਤੇ ਕੋਈ ਨਿਆਣਿਆਂ ਨੇ ਸ਼ੋਪਿੰਗ ਕਰਨ ਲਈ ਨਹੀਂ ਸੀ ਕਿਹਾ, ਆਪਣਾ ਹੀ ਹੁੰਦਾ ਨਿਆਣਾ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਵੀ ਬਹੁਤ ਮਤਲਬ ਕਿ ਐਕਸਪੀਰੀਅੰਸ ਨਾਈਸ ਰਿਹਾ ਜਿੱਦਾਂ ਮਤਲਬ।
ਓਕੇ, ਤੁਹਾਡੀ ਬੁਕਿੰਗ ਦਾ ਪ੍ਰੋਸੈਸ ਕਿਹੋ ਜਿਹਾ ਰਿਹਾ? ਕਿਉਂਕਿ ਹੁੰਦਾ ਕਿ ਕਦੇ ਕਦਾਰ ਜਿਹੜੇ ਟਰੈਵਲਰਸ ਹੁੰਦੇ ਨੇ ਉਹ ਆਪਣੀ ਬੁਕਿੰਗ ਖੁਦ ਮੈਨੇਜ ਕਰਦੇ ਨੇ।
ਹਾਂਜੀ
ਤੁਹਾਡੇ ਵਿੱਚੋਂ ਵੀ ਕਈ ਸੰਗਤਾਂ ਹੋਣਗੀਆਂ ਜਿਨ੍ਹਾਂ ਨੇ ਆਪਣੀ ਬੁਕਿੰਗ A to Z ਆਪ ਮੈਨੇਜ ਕੀਤੀ ਹੋਏਗੀ।
ਹਾਂਜੀ
ਕਦੇ ਕਦਾਰ ਅਸੀਂ ਨਿਆਣਿਆਂ ਦੀ ਜ਼ਿੰਮੇਵਾਰੀ ਲਾ ਦਿੰਦੇ ਹਾਂ।
ਹਾਂਜੀ ਹਾਂਜੀ
ਬੁਕਿੰਗ ਦਾ ਪ੍ਰੋਸੈਸ ਤੁਹਾਡੇ ਲਈ ਕਿੰਨਾ ਕਿੰਨਾ ਆਸਾਨ ਰਿਹਾ ਤੇ ਕਿਸ ਤਰੀਕੇ ਦੇ ਨਾਲ ਰਿਹਾ?
ਹਾਂਜੀ ਕੁੜੀ ਮੇਰੀ ਨੇ ਜਿੱਦਾਂ ਕੀਤਾ ਸੀਗਾ ਬੁੱਕ, ਤਾਂ ਜਿੱਦਾਂ ਮਤਲਬ ਕਿ ਤੁਹਾਡੇ ਨਾਲ ਆ ਗੱਲ ਕੀਤੀ ਸੀ ਆਪਣੀ ਗੁੱਡੀ ਨਾਲ, ਅਮਨਪ੍ਰੀਤ ਨਾਲ, ਅਮਨਜੋਤ ਨਾਲ ਗੱਲ ਕੀਤੀ ਸੀ, ਤਾਂ ਬਹੁਤ ਉਹਨੂੰ ਨਾਈਸ ਲੱਗਾ ਕਿ ਮਤਲਬ ਕਿ ਕਹਿੰਦੀ ਬੋਲ ਬਾਣੀ ਅਮਨ ਦੀ ਬਹੁਤ ਸੋਹਣੀ ਹੈਗੀ, ਨਾਈਸ ਬੋਲ ਬਾਣੀ ਆ।
ਹਾਂਜੀ ਹਾਂਜੀ ਜੀ
ਅਤੇ ਤੇਰੇ ਨਾਲ ਵੀ ਗੱਲ ਕੀਤੀ ਤਾਂ ਮਤਲਬ ਕਿ ਹੋਰ ਵੀ ਚੈਨਲਾਂ ਨਾਲ ਉਹਨੇ ਗੱਲ ਕੀਤੀ ਸੀਗੀ, ਪਰ ਜਿੱਦਾਂ ਮਤਲਬ ਉਹ ਕਹਿੰਦੀ ਕਿ ਪੈਸੇ ਬੇਸ਼ੱਕ ਦੀ ਪੰਜਾਹ ਸੌ ਵਾਧੂ ਆ, ਪਰ ਇਹਨਾਂ ਨਾਲ ਹੀ ਮੰਮੀ ਜਾਈਂ ਤੇਰੇ ਕੋਲ ਅੱਗੇ ਐਕਸਪੀਰੀਅੰਸ ਪਾਕਿਸਤਾਨ ਵੀ ਹੈ ਹੈਗਾ ਆ ਕਿ ਨਾਈਸ ਤੂੰ ਹੈਪੀ ਰਹੀ ਆ।
ਹਾਂਜੀ
ਹੁਣ ਵੀ ਆ ਕਿ ਇਹਨਾਂ ਦੀ ਬੋਲ ਬਾਣੀ ਬਹੁਤ ਨਾਈਸ ਹੈਗੀ ਆ, ਜਿੱਦਾਂ ਇਹ ਬੋ- ਗੱਲ ਕਰਨ ਦਾ ਤਰੀਕਾ ਆ, ਜਿੱਦਾਂ ਨਾਈਸ ਹੈਗੀ ਬੋਲ ਬਾਣੀ, ਤੂੰ ਇਹਨਾਂ ਨਾਲ ਹੀ ਜਾਈਂ। ਅਤੇ ਕੁੜੀ ਨੇ ਹੀ ਬੁੱਕ ਕੀਤੀ ਸੀ ਮੇਰੀ ਨੇ।
ਬਿਲਕੁਲ ਜੀ।
ਹਾਂ
ਸੰਗਤ ਜੀ, ਅਸੀਂ ਆਪਣੀਆਂ ਸੰਗਤਾਂ ਨੂੰ ਇੱਥੇ ਦੱਸਣਾ ਚਾਹੁੰਦੇ ਹਾਂ, ਪਰਿਵਾਰ ਸਿਰਫ ਯੂਕੇ ਤੋਂ ਹੀ ਸਾਡੇ ਨਾਲ ਨਹੀਂ ਰਲਦੇ। ਬੀਬੀ ਜੀ ਦੇ ਕੋਲ ਦੋਵੇਂ ਐਕਸਪੀਰੀਅੰਸ ਨੇ, ਜਿਸ ਵੇਲੇ Akaal Channel ਦੇ ਸਟੂਡੀਓ ਤੋਂ ਜਥਾ ਰਵਾਨਗੀ ਕਰਦਾ ਹੈ ਉਸ ਦਾ ਵੀ, ਤੇ ਜਿਸ ਵੇਲੇ ਤੁਸੀਂ ਆਪਣੇ ਕਿਸੇ ਕੰਮ ਨੂੰ ਲੈ ਕੇ, ਆਪਣੇ ਰੁਝੇਵਿਆਂ ਨੂੰ ਲੈ ਕੇ ਭਾਰਤ ਗਏ ਹੋਵੋ, ਪੰਜਾਬ ਗਏ ਹੋਵੋ, ਤਾਂ ਉੱਥੋਂ ਵੀ ਤੁਸੀਂ ਜਥਾ ਜੁਆਇਨ ਕਰ ਸਕਦੇ ਹੋ। ਪੰਜੇ ਤਖਤਾਂ ਦੀ ਯਾਤਰਾ ਦੇ ਵਿੱਚ ਤੁਸੀਂ ਜਲੰਧਰ ਤੋਂ ਜੁਆਇਨਿੰਗ ਕੀਤੀ, ਜਲੰਧਰ ਤੋਂ ਲੈ ਕੇ ਦਿੱਲੀ ਤੇ ਯੂਕੇ ਦਾ ਜਥਾ ਤੁਹਾਨੂੰ ਆ ਕੇ ਹੈਲੋ ਹਾਈ ਕਹਿੰਦਾ, ਉਦੋਂ ਤੱਕ ਦਾ ਤੁਹਾਡਾ ਐਕਸਪੀਰੀਅੰਸ ਕੀ ਸੀਗਾ?
ਹਾਂਜੀ
ਕਿੱਥੇ ਰੁਕੇ, ਕੀ ਕੀ ਖਾਧਾ ਪੀਤਾ? ਕਿਉਂਕਿ ਇਸ ਵਾਰ ਜਥੇ 'ਚ ਮੈਂ ਨਾਲ ਨਹੀਂ ਸੀਗਾ ਤੇ ਇਹ ਮੈਂ ਜ਼ਰੂਰ ਜਾਣਨਾ ਚਾਹੁੰਦਾ ਤੁਹਾਡੇ ਤੋਂ।
ਹਾਂਜੀ ਹਾਂਜੀ ਜਿੱਦਾਂ ਅਸੀਂ ਸਾਨੂੰ ਉੱਦਾਂ ਨਹੀਂ, ਅਸੀਂ ਅਸੀਂ ਫਗਵਾੜੇ ਜਿੱਦਾਂ ਮਤਲਬ ਕਿ ਫਗਵਾੜੇ ਤੋਂ ਮਤਲਬ ਕਿ ਰਲੇ ਸੀਗੇ, ਜਦੋਂ ਉੱਥੋਂ ਫਗਵਾੜੇ ਤੋਂ ਮੁੜ ਕੇ ਆਣ ਕੇ ਹੀ ਨਹੀਂ ਚੱਕਿਆ ਸੀਗਾ, ਤਾਂ ਆਪਾਂ ਅੰਮ੍ਰਿਤਸਰ ਤੋਂ ਸਿੱਧੇ ਗਏ ਸੀ, ਫਗਵਾੜੇ ਤੋਂ ਚੱਕਿਆ, ਉੱਥੋਂ ਸਾਨੂੰ ਸਰਹੰਦ ਵਿੱਚ ਅਸੀਂ ਹੋਰ ਵੀ ਬੀਬੀਆਂ ਸੀਗੀਆਂ ਨਾਲ ਸਾਡੇ, ਅਸੀਂ ਪੰਜ ਜਣੇ ਸੀਗੇ।
ਰਲੇ ਸੀ, ਠੀਕ ਹੈ ਜੀ, ਓਕੇ
ਤਾਂ ਸਰਹੰਦ 'ਚ ਆਣ ਕੇ ਸਾਨੂੰ ਰਿਜ਼ੋਲਟ ਹੋਟਲ 'ਚ ਖਿਲਾਇਆ, ਹੋਟਲ ਵੀ ਬਹੁਤ ਵਧੀਆ ਹੋਟਲ ਸੀਗਾ, ਕਿਹੜਾ ਰਾਜ ਰਿਜ਼ਲਟ, ਹਾਂਜੀ ਬਹੁਤ ਵਧੀਆ ਹੋਟਲ ਸੀ, ਖਾਣਾ ਬਹੁਤ ਨਾਈਸ ਸੀਗਾ।
ਓਕੇ ਜ ਓਕੇ ਰਿਜ਼ੋਰਟ ਸੀਗਾ ਜੀ। ਹਾਂਜੀ ਠੀਕ
ਤਾਂ ਫਿਰ ਅਸੀਂ ਆਏ ਹਾਂ ਦਿੱਲੀ, ਉੱਥੋਂ ਸਾਨੂੰ ਦਿੱਲੀ ਲੈ ਕੇ ਆਂਦਾ।
ਹਾਂਜੀ
ਦਿੱਲੀਓਂ ਵੀ ਸਾਡਾ ਮਨ ਗੁਰਪ੍ਰੀਤ ਨੇ ਜਿੱਦਾਂ ਬਹੁਤ ਨਾਈਸ, ਆਪਣਾ ਹੋਰ ਮੁੰਡਾ ਸੀ ਇੱਕ ਨਾਲ, ਚੇਤਾ ਨਹੀਂ, ਬਹੁਤ ਸਵਾਗਤ ਹੈ।
ਹਾਂਜੀ ਗੁਰਿੰਦਰ ਸਿੰਘ ਨਾਮ।
ਨਹੀਂ, ਗੁਰਿੰਦਰ ਤਾਂ ਸਾਨੂੰ ਹਜ਼ੂਰ ਸਾਹਿਬ 'ਚ ਮਿਲਿਆ ਸੀਗਾ।
ਅੱਛਾ, ਮੈਂ ਮੈਨੂੰ ਉਸ ਵੇਲੇ ਦੀਆਂ ਤਸਵੀਰਾਂ ਮੈਂ ਚੇਤੇ ਨੇ ਜਦ ਤੁਸੀਂ ਹਲੇ ਪਹੁੰਚੇ ਸੀ ਦਿੱਲੀ ਹੋਟਲ ਤੇ ਗੁਰਪ੍ਰੀਤ ਨੇ ਸਾਰਿਆਂ ਦਾ ਸਵਾਗਤ ਫੁੱਲਾਂ ਦੇ ਨਾਲ ਕੀਤਾ।
ਹਾਂਜੀ ਹਾਂਜੀ ਫੁੱਲਾਂ ਦੇ ਨਾਲ ਉਹਨੇ ਸਵਾਗਤ ਕੀਤਾ, ਤਾਂ ਬਹੁਤ ਨਾਈਸ ਲੱਗਾ ਜਦੋਂ ਉਹਨੇ ਸਾਨੂੰ ਲੈ ਕੇ ਗਿਆ ਤਾਂ ਅੰਦਰ ਹੋਟਲ 'ਚ ਬਾੜ ਕਰਨ ਅਤੇ ਉਸ ਲਈ ਸਾਡਾ ਕੀਤਾ, ਹਾਂਜੀ ਚੈਕਿੰਗ ਕੀਤੀ ਤਾਂ ਉਹਨੇ ਬਹੁਤ ਸਾਡਾ ਨਾਈਸ ਸਵਾਗਤ ਕੀਤਾ।
ਜੀ। ਚੈਕਿੰਗ ਵਗੈਰਾ ਹੋਇਆ। ਕਿੰਨਾ ਈਜ਼ੀ ਹੁੰਦਾ ਨਾ, ਜਲੰਧਰ ਤੋਂ ਪਿਕ ਕਰਕੇ ਅਸੀਂ ਦਿੱਲੀ ਪਹੁੰਚਾਉਂਦੇ ਹਾਂ ਤੇ ਦਿੱਲੀ ਸੰਗਤ ਆਰਾਮ ਕਰਕੇ ਅਗਲੇ ਦਿਨ ਜਥਾ ਜੁਆਇਨ ਕਰਦੀ ਹੈ।
ਹਾਂਜੀ ਹਾਂਜੀ ਬਹੁਤ ਨਾਈਸ ਰਿਲੈਕਸ ਜਿੱਦਾਂ ਹੋ ਜਾਂਦਾ, ਨਾਈਸ ਜਿੱਦਾਂ ਹੋ ਜਾਂਦਾ ਆ।
ਕਾਫੀ ਜੀ।
ਜਦੋਂ ਆਪਾਂ ਦਿੱਲੀ ਗਏ ਹਾਂ, ਫਿਰ ਉੱਥੇ ਦੋ ਰਾਤਾਂ ਰਹੇ ਹਾਂ, ਤਾਂ ਜਿੱਦਾਂ ਬਹੁਤ ਜਿੱਦਾਂ ਨਾਈਸ ਸੀਗਾ ਉਹਨਾਂ ਕੇ ਸਵਾਗਤ ਕੀਤਾ।
ਬਿਲਕੁਲ ਠੀਕ। ਤੇ ਸੰਗਤ ਜੀ, ਜਦ ਵੀ ਤੁਸੀਂ ਪੰਜੇ ਤਖਤਾਂ ਦੇ ਦਰਸ਼ਨ ਦਿਦਾਰਿਆਂ ਦੇ ਲਈ Akaal Channel ਦੇ ਨਾਲ ਜੁੜਦੇ ਹੋ, ਬੀਬੀ ਜੀ ਨੇ ਆਪ ਦੱਸਿਆ ਕਿ ਉਹਨਾਂ ਦੇ ਨਿਆਣਿਆਂ ਨੇ ਹੀ ਤਮਾਮ ਬੁਕਿੰਗਸ ਕੀਤੀ ਸੀ। ਇਹ ਗੱਲ ਇੱਕ ਇੱਥੇ ਕਰਨੀ ਜ਼ਰੂਰ ਬਣਦੀ ਹੈ, ਜਿਸ ਵੇਲੇ ਤੁਹਾਡੇ ਬੱਚੇ ਜ਼ਿੰਮੇਵਾਰੀਆਂ ਲੈਣ ਨਾ, ਤਾਂ ਤੁਸੀਂ ਇਹ ਜ਼ਰੂਰ ਧਿਆਨ ਰੱਖੋ, ਉਹ ਬੱਚੇ ਇਸ ਕਰਕੇ ਜ਼ਿੰਮੇਵਾਰੀ ਨਹੀਂ ਲੈ ਰਹੇ ਕਿ ਕਿਹੜੀ ਤਰੀਕ ਨੂੰ ਮੰਮੀ ਚੱਲੀ ਹੈ, ਮੰਮੀ ਕਿੰਨੇ ਦੀ ਟਿਕਟ ਕਰਾ ਰਹੀ ਹੈ। ਬੱਚੇ ਇਸ ਕਰਕੇ ਜ਼ਿੰਮੇਵਾਰੀ ਲੈਂਦੇ ਨੇ ਤਾਂ ਕਿ ਨਿਆਣਿਆਂ ਨੂੰ ਵੀ ਪਤਾ ਹੁੰਦਾ ਕਿ ਮੰਮੀ ਕਿਸ ਅਦਾਰੇ ਦੇ ਨਾਲ ਚੱਲੀ ਹੈ, ਪੇਰੈਂਟਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਿਆ ਜਾਏਗਾ, ਟੇਕ ਕੇਅਰ ਕੀਤੀ ਜਾਏਗੀ। ਐਕਸਪੀਰੀਅੰਸ ਬੀਬੀ ਜੀ ਆਪਣਾ ਸਾਂਝਾ ਕਰ ਰਹੇ ਨੇ, ਮੈਂ ਵਿਚਾਲੇ ਸਿਰਫ ਆਪ ਸਭ ਨੂੰ ਇਹ ਚੇਤੇ ਕਰਾ ਰਿਹਾ ਕਿ ਜਦ ਅਸੀਂ ਕਿਸੇ ਵੀ ਯਾਤਰੀ ਨੂੰ ਆਪਣੇ ਨਾਲ ਜੋੜਦੇ ਹਾਂ, ਅਸੀਂ ਫੈਮਿਲੀ ਵਾਂਗ ਉਸ ਤਰੀਕੇ ਦੇ ਨਾਲ ਟਰੀਟ ਕਰਦੇ ਹਾਂ, ਕਿਉਂਕਿ ਜਦ ਜਿਹੜੀ ਤਮਾਮ ਫੁਟੇਜ ਹੁਣ ਤੱਕ ਮੈਂ ਦੇਖੀ ਹੈ, ਉਹਦੇ ਵਿੱਚ ਜਦ ਵੀ ਅਸੀਂ ਆਪਣੇ ਟੀਮ ਦੇ ਮੈਂਬਰ ਗੁਰਪ੍ਰੀਤ ਸਿੰਘ ਨੂੰ ਦੇਖੀਦਾ, ਉਹ ਆਪਣੇ ਵੱਲੋਂ ਹਰ ਇੱਕ ਨੂੰ ਕੰਫਰਟ ਕਰਨ ਦੇ ਲਈ ਆਪਣੇ ਵੱਲੋਂ ਪੂਰੀ ਵਾਹ ਲਾਉਂਦਾ। ਤੇ ਕਹਿੰਦੇ ਹੈਦਰਾਬਾਦ ਤੱਕ ਦਾ ਵੀ ਸਫ਼ਰ, ਕਹਿੰਦੇ ਨੰਦੇੜ ਤੱਕ ਦਾ ਲੰਬਾ ਜ਼ਰੂਰ ਸੀਗਾ, ਲੇਕਿਨ ਜਦ ਟੀਮ ਸੰਗਤਾਂ ਨਾਲ ਜੁੜ ਜਾਂਦੀਆਂ ਨੇ, ਫਿਰ ਸਫ਼ਰ ਨੂੰ ਇੱਕ ਵਾਰ ਫਲਾਈਟ ਵਾਲੇ ਹਿੱਸੇ ਦੇ ਵਿੱਚ, ਅੱਧਾ ਸਫ਼ਰ ਕੋਚ ਵਾਲੇ ਹਿੱਸੇ ਦੇ ਵਿੱਚ ਵੰਡ ਕੇ ਜਦ ਸੰਗਤ ਦੇ ਨਾਲ ਵਿਚਰੀਦਾ, ਉਸ ਵੇਲੇ ਸੌਖਾ ਰਹਿੰਦਾ।
ਸਹੀ ਗੱਲ। ਹਾਂ ਹਾਂਜੀ, ਲੰਬਾ ਜ਼ਰੂਰ ਸੀ। ਹਾਂਜੀ ਹਾਂਜੀ ਹਾਂਜੀ।
ਦਿੱਲੀ ਤੋਂ ਫਿਰ ਤੁਸੀਂ ਰਵਾਨਗੀ ਕੀਤੀ ਹੈਦਰਾਬਾਦ ਦੇ ਲਈ।
ਹੈਦਰਾਬਾਦ ਤੋਂ ਉੱਥੋਂ ਸਾਨੂੰ ਉਹਨੇ ਬਿਰਿਆਨੀ ਜਿੱਦਾਂ ਖਿਲਾਈ, ਬਹੁਤ ਜਿੱਦਾਂ ਨਾਈਸ ਸੀਗਾ, ਜਿੱਦਾਂ ਹੋਟਲ ਵੀ ਬਹੁਤ ਨਾਈਸ ਸੀ।
ਅੱਛਾ, ਮਤਲਬ ਲੰਗਰ ਨਹੀਂ ਰੋਜ਼ਾਨਾ, ਲੰਗਰ ਫ੍ਰੀ ਹੈਗੇ ਤਾਂ ਬਿਰਿਆਨੀ ਦੀ।
ਨਹੀਂ, ਬਿਰਿਆਨੀ ਖਿਲਾਈ ਆ। ਫਿਰ ਬਾਅਦ ਉਹ ਤੋਂ ਬਾਅਦ ਅਸੀਂ ਗਏ ਹਾਂ ਹਜ਼ੂਰ ਸਾਹਿਬ ਨੂੰ ਗਏ ਹਾਂ।
ਜੀ।
ਹਾਂਜੀ, ਤਾਂ ਫਿਰ ਉਹ ਰਾਹ 'ਚ ਗੁਰਦੁਆਰਾ ਜਿੱਦਾਂ ਉੱਥੇ ਆਉਂਦਾ ਸੀ ਹੋਰ ਪਹਿਲਾਂ, ਤਾਂ ਬਹੁਤ ਜਿੱਦਾਂ ਉੱਥੇ ਤੱਕ ਵੀ ਜਿੱਦਾਂ ਗੁਰਪ੍ਰੀਤ ਨੇ ਸਾਡੀ ਜਿੱਦਾਂ ਬਹੁਤ ਨਾਲ ਹਜ਼ੂਰ ਸਾਹਿਬ 'ਚ ਗੁਰਿੰਦਰ ਰਲ ਗਿਆ ਸੀਗਾ ਅਤੇ ਅਮਨ ਰਲ ਗਿਆ ਸੀਗਾ।
ਹਾਂਜੀ ਹਾਂਜੀ ਜੀ
ਬਹੁਤ ਜਿੱਦਾਂ ਮਤਲਬ ਕਿ ਸਾਰਿਆਂ ਨੇ ਜਿੱਦਾਂ ਬਹੁਤ ਲੁੱਕ ਆਫਟਰ ਕੀਤੀ ਸਾਰੀ ਤਰ੍ਹਾਂ ਦੀ ਵੀ, ਮਤਲਬ ਕਿ ਹੋਟਲ ਵੀ ਲਿਜਾਂਦੇ ਰਹੇ, ਹੋ ਸਾਰਾ ਕੁਝ ਜਿੱਦਾਂ ਬਹੁਤ ਨਾਈਸ ਕੀਤੀ ਤਿਆਰ।
ਜੀ ਹਾਂਜੀ। ਇੱਥੇ ਹੁਣ ਦੂਸਰੀ ਵਾਰ ਇਹਨਾਂ ਨੇ ਹੋਟਲ ਦਾ ਜ਼ਿਕਰ ਕਰਤਾ, ਕਿਉਂਕਿ ਸੰਗਤ ਜੀ ਜਿਸ ਵੇਲੇ ਤੁਸੀਂ ਹੈਦਰਾਬਾਦ ਉਤਰਦੇ ਹੋ, ਦਿੱਲੀ ਤੋਂ ਹੈਦਰਾਬਾਦ ਦਾ ਸਫ਼ਰ ਕਰਦੇ ਹੋ, ਅਸੀਂ ਉਸ ਵੇਲੇ ਲੰਚ ਹੋਟਲ ਦੇ ਵਿੱਚ ਰੱਖੀਦਾ, ਤੇ ਈਵਨ ਨੰਦੇੜ ਸਾਹਿਬ ਦੇ ਵਿੱਚ ਵੀ ਜਿਹੜੀ ਸਰਾਂ ਦੇ ਵਿੱਚ ਸੰਗਤ ਰੁਕਦੀ ਹੈ, ਉੱਥੇ ਹੀ ਥੱਲੇ ਅੰਮ੍ਰਿਤਸਰੀ ਹਵੇਲੀ ਮੌਜੂਦ ਹੈਗੀ ਹੈ।
ਹਾਂਜੀ ਹਾਂਜੀ ਹਾਂ, ਹਜ਼ੂਰ ਸਾਹਿਬ 'ਚ।
ਉਹ ਹਵੇਲੀ ਦੀਆਂ ਚਰਚਾਵਾਂ ਬੜੀਆਂ ਹੋਈਆਂ।
ਹਾਂਜੀ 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 ਹਾਂ, ਹਵੇਲੀ 'ਚ ਅਸੀਂ ਲੈ ਕੇ ਸਾਨੂੰ ਗਏ ਸੀ ਗੁਰਪ੍ਰੀਤ, ਤਾਂ ਉੱਥੇ ਵੀ ਬਹੁਤ ਜਿੱਦਾਂ ਨਾਈਸ ਸੀਗਾ ਖਾਣਾ ਸੀਗਾ, ਨਾਈਸ ਸੀਗਾ ਖਾਣਾ, ਜਿੱਦਾਂ ਡਿਫਰੈਂਟ ਜਿੱਦਾਂ ਹੋ ਗਿਆ।
ਹਾਂਜੀ ਜੀ, ਬਿਲਕੁਲ,
ਤਾਂ ਮਤਲਬ ਕਿ ਉੱਥੇ ਵੀ ਜਿੱਦਾਂ ਬਹੁਤ ਗੁਰਪ੍ਰੀਤ ਨੇ ਲੁੱਕ ਆਫਟਰ ਕੀਤੀ।
ਡੈਫੀਨਿਟਲੀ।
ਹਾਂਜੀ
ਅਸੀਂ ਜਾਣਦੇ ਹਾਂ ਕਿ ਤੁਹਾਡੇ ਲਈ ਮੁੜ ਤੋਂ Akaal Channel ਦੇ ਨਾਲ ਜੁੜਨਾ ਸਾਨੂੰ ਇਹ ਅਹਿਸਾਸ ਕਰਾਉਂਦਾ ਕਿ ਅਸੀਂ ਆਪ ਸਭ ਦੇ ਲਈ ਪਾਕਿਸਤਾਨ ਦੇ ਵਿੱਚ ਬਿਹਤਰ ਸਹੂਲਤਾਂ ਅਸੀਂ ਦੇਣ ਦੇ ਵਿੱਚ ਕੋਸ਼ਿਸ਼ ਜੋ ਕੀਤੀ, ਸੰਗਤ ਮੁੜ ਤੋਂ ਜੇ ਜੁੜ ਰਹੀ ਹੈ।
ਹਾਂ, ਇਸੇ ਕਰਕੇ ਆ ਮਤਲਬ ਕਿ ਅਸੀਂ ਚੱਲ ਮੁੜ ਕੇ ਗਏ ਹਾਂ ਤੁਹਾਡੇ ਨਾਲ ਕਿ ਪਾਕਿਸਤਾਨ 'ਚ ਜਿੱਦਾਂ ਮਤਲਬ ਕਿ ਸਾਨੂੰ ਬਹੁਤ ਸਾਡੇ ਗੁੱਡ ਐਕਸਪੀਰੀਅੰਸ ਹੋਇਆ ਆ, ਨਾਈਸ ਜਿੱਦਾਂ ਮਤਲਬ ਜਿੰਨਾ ਵੀ ਸਾਡੀ ਲੁੱਕ ਆਫਟਰ ਸਾਰੀ ਤਰ੍ਹਾਂ ਕੀਤੀ ਆ, ਅਤੇ ਇਸੇ ਕਰਕੇ ਅਸੀਂ ਤੁਹਾਡੇ ਨਾਲ ਮੁੜ ਕੇ ਗਏ ਹਾਂ ਪੰਜ ਤਖਤਾਂ ਲਈ ਵੀ।
ਜੀ ਜੀ ਬਿਲਕੁਲ। ਨੰਦੇੜ ਸਾਹਿਬ ਅਸੀਂ ਪਹੁੰਚਦੇ ਹਾਂ ਜਦ, ਉਸ ਵੇਲੇ ਸੰਗਤਾਂ ਦਾ ਮਨ ਨਹੀਂ ਕਰਦਾ ਕਿ ਬਸ ਕਮਰਿਆਂ 'ਚ ਰਹੀਏ। ਹਰ ਕੋਈ ਕਹਿੰਦਾ ਬਸ ਅਸੀਂ ਜਾ ਕੇ ਬਸ ਗੁਰਦੁਆਰਾ ਸਾਹਿਬ ਦੀ ਚਾਰ ਜੋ ਹਦੂਦ ਹੈਗੀ ਆ ਉੱਥੇ ਸਮਾਂ ਬਤੀਤ ਕਰੀਏ।
ਹਾਂਜੀ ਹਾਂ ਹਾਂਜੀ।
ਤੁਹਾਡਾ ਸਪਿਰਚੁਅਲੀ ਕਿਸ ਤਰੀਕੇ ਦੇ ਨਾਲ ਕਨੈਕਟ ਰਿਹਾ ਨੰਦੇੜ ਸਾਹਿਬ ਦੀ ਧਰਤੀ ਦੇ ਉੱਤੇ?
ਨੰਦੇੜ ਸਾਹਿਬ ਦੀ ਧਰ ਅਸੀਂ ਗਏ, ਜਿੱਦਾਂ ਬਹੁਤ ਜਿੱਦਾਂ ਅਸੀਂ ਉੱਥੇ ਕਿੱਦਾਂ ਇੰਜੋਏ ਕੀਤਾ, ਜਿੱਦਾਂ ਅੰਦਰ ਆਪਣਾ ਪਾਠ ਸੁਣਿਆ ਆ, ਤਾਂ ਮਤਲਬ ਕਿ ਸਾਰੇ ਆਪਾਂ ਜਿੱਦਾਂ ਉੱਥੇ ਲੈ ਕੇ ਗਏ ਆ ਰਾਤ ਸਵੇਰ ਨੂੰ ਗਾਗਰ ਦੀ ਸੇਵਾ ਵੀ, ਗਾਗਰ ਵਾਲੀ ਸੇਵਾ ਉਹ ਵੀ ਅਸੀਂ ਨਾਲ ਸਵੇਰ ਨੂੰ ਅਰਲੀ ਉੱਠ ਕੇ ਤਿੰਨ ਵਜੇ ਢਾਈ ਵਜੇ ਗਏ ਹਾਂ।
ਹਾਂਜੀ, ਠੀਕ। ਗਾਗਰ ਵਾਲੀ ਸੇਵਾ। ਹਾਂਜੀ
ਤਾਂ ਜਿੱਦਾਂ ਬਹੁਤ ਜਿੱਦਾਂ ਨਾਈਸ ਲੱਗਾ ਉਸ ਵੇਲੇ।
ਹਾਂਜੀ।
ਉਸ ਲਈ ਇਹੋ ਹੀ ਸੀਗਾ ਵੀ ਅਸੀਂ ਸਾਨੂੰ ਇਹ ਨਹੀਂ ਸੀਗਾ ਕਿ ਅਸੀਂ ਆਪਣਾ ਹੁੰਦਾ ਹੈ ਅੰਦਰ ਬੈਠੇ ਰਹੀਏ, ਅਸੀਂ ਇਹ ਸੀ ਆਰਾਮ ਕਰੀਏ।
ਆਰਾਮ ਕਰੀਏ।
ਸਾਨੂੰ ਇਹ ਸੀ ਅਸੀਂ ਆਏ ਹਾਂ, ਜਿਸ ਕੰਮ ਲਈ ਅਸੀਂ ਆਏ ਹਾਂ ਉਹ ਆਪਾਂ ਚੰਗੀ ਤਰ੍ਹਾਂ ਦਾ ਦੇਖੀਏ ਸੁਣੀਏ, ਦੇਖੀਏ ਸੁਣੀਏ।
ਹਾਂਜੀ, ਬਿਲਕੁਲ। ਮਨ ਦੇ ਵਿੱਚ ਇਹੀ ਹੁੰਦਾ ਕਿ ਸਿਰਫ ਅਸੀਂ ਜਿਸ ਜਿਸ ਕਾਰਜ ਦੇ ਲਈ ਸਮਾਂ ਕੱਢ ਕੇ ਆਏ ਹਾਂ,
ਹਾਂ ਹਾਂ ਹਾਂ, ਬਸ ਬਸ ਅਸੀਂ ਆਏ ਹਾਂ ਤਾਂ ਉਹ ਚੰਗੀ ਤਰ੍ਹਾਂ ਅਸੀਂ ਆਪਣਾ ਪੂਰਾ ਕਰੀਏ, ਅਸੀਂ ਸੇਵਾ ਕਰੀਏ।
ਸੇਵਾ ਵਾਸਤੇ ਖੁੱਲ੍ਹਾ ਟਾਈਮ ਮਿਲਿਆ ਸੀ ਕਿ ਜਾ ਕੇ ਭਾਂਡਿਆਂ ਦੀ ਸੇਵਾ ਕਰਨੀ ਹੈ ਜਾਂ ਕਿਤੇ?
ਕਹਿੰਦਾ ਹੋਣਾ ਭਾਂਡਿਆਂ ਦੀ ਸੇਵਾ ਵੀ ਆਪਾਂ ਕੀਤੀ ਆ।
ਹਾਂਜੀ ਹਾਂਜੀ,
ਉਹ ਤਾਂ ਹੁੰਦਾ ਆਪਾਂ ਨੂੰ ਚਾਂਸ ਮਿਲਦਾ ਸੀਗਾ ਜਦ ਤੱਕ ਹੋਰ ਆਪਣੇ ਨਾਲ ਦੇ ਆਪਣੇ ਲੰਗਰ ਛਕਦੇ ਸੀਗੇ, ਚਾਹ ਪਾਣੀ ਪੀਂਦੇ ਸੀ, ਤਾਂ ਸੀਗਾ ਵੀ ਜਦ ਤੱਕ ਸੇਵਾ ਭਾਂਡਿਆਂ ਦੀ ਕਰ ਲੈਂਦੇ ਹਾਂ, ਤਾਂ ਵੀ ਬੈਠੇ ਰਹਿਣ ਨਾਲ ਕਿੱਦਾਂ ਮਤਲਬ ਕਿ ਠੀਕ ਆ ਹੈ ਨਾ।
ਬਿਲਕੁਲ। ਹਾਂਜੀ ਜੀ ਜੀ।
ਤਾਂ ਵੀ ਬਹੁਤ ਮਤਲਬ ਕਿ ਅਸੀਂ ਸਾਰਾ ਇੰਜੋਏ ਕੀਤਾ।
ਨੰਦੇੜ ਸਾਹਿਬ ਜਦ ਅਸੀਂ ਜਾਂਦੇ ਹਾਂ ਨਾ, ਸਿਰਫ ਤਖਤ ਸਾਹਿਬ ਤੋਂ ਇਲਾਵਾ ਜਿਹੜੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਹੈਗੇ ਨੇ, ਉਹਨਾਂ ਵਿੱਚ ਜਿਸ ਵੇਲੇ ਮਾਤਾ ਸਾਹਿਬ ਦੇਵਾ ਜੀ ਦੇ ਗੁਰਦੁਆਰਾ ਸਾਹਿਬ ਪਹੁੰਚੀਦਾ, ਉੱਥੇ ਪਹੁੰਚ ਕੇ ਅਹਿਸਾਸ ਹੁੰਦਾ ਕਿ ਹਾਂ, ਇਹ ਨੰਦੇੜ ਦੀ ਧਰਤੀ ਸਿਰਫ ਗੁਰੂ ਗੋਬਿੰਦ ਸਿੰਘ ਜੀ ਦੀ ਨਹੀਂ ਹੈ, ਮਾਤਾ ਸਾਹਿਬ ਦੇਵਾ ਜੀ ਦੀ ਵੀ ਧਰਤੀ ਹੈਗੀ ਹੈ।
ਹਾਂਜੀ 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 ਹਾਂਜੀ। ਮਾਤਾ ਸਾਹਿਬ ਦੇਵ ਹਾਂਜੀ ਹਾਂ
ਉੱਥੇ ਅਲੱਗ ਤੋਂ ਇੱਕ ਸਥਾਨ ਬਣਿਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪ੍ਰਸ਼ਾਦਾ ਛਕਿਆ ਕਰਦੇ ਸੀ ਮਾਤਾ ਸਾਹਿਬ ਦੇਵਾ ਜੀ ਦੇ ਹੱਥ ਦਾ।
ਹਾਂਜੀ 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 ਦੇਖਿਆ, ਹਾਂਜੀ ਹਾਂਜੀ ਦੇਖਿਆ ਸੀਗਾ।
ਉਹ ਸਥਾਨ ਵੀ ਤੁਸੀਂ ਦੇਖਿਆ?
ਉਹ ਵੀ ਸਾਰੇ ਜਿੱਦਾਂ ਮਤਲਬ ਕਿ ਦਿਖਾ ਲਿਆ, ਦੇਖਿਆ ਵੀ ਹਾਂਜੀ, ਬਹੁਤ ਜਿੱਦਾਂ ਸਾਰਾ ਕੁਛ ਦੇਖਿਆ।
ਜੀ, ਬਿਲਕੁਲ। ਇੱਕ ਚੀਜ਼ ਸਾਡੇ ਸਾਨੂੰ ਕੱਲ੍ਹ ਕੁਐਰੀ ਆਈ, ਕਹਿੰਦੇ ਜੀ ਤੁਸੀਂ ਕੋਚ ਵੀ ਤਾਂ ਇੱਕ ਕੋਚ ਫਿਕਸ ਕਰੋ, ਉਸੇ ਕੋਚ ਦੇ ਵਿੱਚ ਸਾਰੀ ਜਗ੍ਹਾ ਲੈ ਕੇ ਜਾਓ। ਇੱਥੇ ਜਦ ਅਸੀਂ ਕਹਿੰਦੇ ਹਾਂ ਅਸੀਂ ਬਰਾਏ ਫਲਾਈਟ ਦਿੱਲੀ ਤੋਂ ਹੈਦਰਾਬਾਦ, ਹੈਦਰਾਬਾਦ ਪਟਨਾ, ਪਟਨਾ ਦਿੱਲੀ ਜਾਂ ਚੰਡੀਗੜ੍ਹ ਉਤਰਦੇ ਹਾਂ, ਫਲਾਈਟ ਦੇ ਨਾਲ ਕਿੰਨੀ ਕੁ ਸਹੂਲਤ ਮਿਲਦੀ ਹੈ?
ਫਲਾਈਟ ਦੇ ਨਾਲ ਉਹਨੇ ਸਾਨੂੰ ਰਾਹ ਦੇ ਵਿੱਚ ਚਾਹ ਪਿਲਾਉਂਦੇ ਰਹੇ ਆ, ਇੱਦਾਂ ਨਹੀਂ ਕਿ ਸਿੱਧਾ ਲੈ ਕੇ ਗਏ, ਰਾਹ 'ਚ ਚਾਹ ਪਾਉ ਪਾਉਣ ਦੀ ਕੁਛ ਨਾ ਕੁਛ ਖਾਇਆ ਇੱਦਾਂ, ਅਤੇ ਕਿ ਰਾਹ 'ਚ ਇੱਕ ਵਾਰੀ ਖੜ੍ਹੀ ਇੱਦਾਂ ਕੀਤੀ ਆ, ਤਾਂ ਠੀਕ ਬਹੁਤ ਨਾਈਸ ਸੀਗਾ ਉਹ ਵੀ।
ਜੀ ਜੀ ਹਾਂਜੀ ਹਾਂਜੀ। ਹੁੰਦਾ ਕਿ ਦਿੱਲੀ ਤੋਂ ਨੰਦੇੜ ਜਾਂਦੀ ਨਾ ਸਤਾਈ ਘੰਟੇ ਦੀ ਟ੍ਰੇਨ ਜਾਂਦੀ ਹੈ।
ਹਾਂਜੀ ਬਹੁਤ ਟਾਈਮ ਲੱਗ ਹਾਂ ਬਹੁਤ ਟਾਈਮ ਲੱਗਦਾ ਸੀਗਾ। ਫਿਰ ਉਹਨੇ ਰਾਹ 'ਚ ਗੁਰਪ੍ਰੀਤ ਨੇ ਖੜ੍ਹੀ ਕਰਾਈ ਕੇ ਸਾਰਿਆਂ ਨੂੰ ਚਾਹ ਪਿਲਾਈ।
ਜੀ ਬਿਲਕੁਲ ਜੀ।
ਹਾਂਜੀ ਹਾਂ, ਬਹੁਤ ਜਿੱਦਾਂ ਠੀਕ ਬਹੁਤ ਸੀਗਾ, ਜਿੱਦਾਂ ਸਾਰਿਆਂ ਨੇ ਬਹੁਤ ਜਿੱਦਾਂ ਇਕੱਠੇ ਹੋ ਕੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ।
ਸਾਡਾ ਮਕਸਦ ਇਹ
ਇੱਕ ਲੁੱਕ ਆਫਟਰ ਚੰਗੀ ਤਰ੍ਹਾਂ ਕਰਦੇ ਸੀਗੇ ਸਾਰੇ, ਜਿੱਦਾਂ ਮਾਤੋ ਕਿ ਕਿ ਆਪਣੇ ਗੁਰਪ੍ਰੀਤ ਹੁਣੀ, ਗੁਰਿੰਦਰ, ਸਾਰੇ ਜਿੱਦਾਂ ਰਲ ਕੇ ਇਹਨਾਂ ਨੇ ਤਾਂ ਵੀ ਇੱਕ ਸਾਰੇ ਫਿਰ ਇਕੱਠੇ ਸੀ, ਇੰਜੋਏ ਬਹੁਤ ਜਿੱਦਾਂ ਸਾਰਿਆਂ ਨੇ ਕੀਤਾ।
ਬਿਲਕੁਲ। ਮਕਸਦ ਸਾਡਾ ਸੰਗਤ ਜੀ ਇਹੀ ਹੈ ਕਿ ਪੰਜੇ ਤਖਤਾਂ ਦੇ ਦਰਸ਼ਨ ਦਿਦਾਰੇ, ਕਿਉਂਕਿ ਦਸਾਂ ਦਿਨਾਂ ਦੇ ਅੰਦਰ ਤੁਸੀਂ ਸੱਤ ਤੋਂ ਵੱਧ ਸੂਬੇ ਘੁੰਮ ਕੇ ਆਏ ਹੋ, ਤੁਸੀਂ ਚਾਲੀ ਤੋਂ ਵੱਧ ਗੁਰੂ ਘਰਾਂ ਦੇ ਦਰਸ਼ਨ ਕੀਤੇ ਨੇ, ਤੁਸੀਂ ਵੀਹ ਹਜ਼ਾਰ ਕਿਲੋਮੀਟਰ ਤੋਂ ਵੱਧ ਦਾ ਟਰੈਵਲ ਕੀਤਾ।
ਹਾਂਜੀ
ਤੇ ਸਾਰਾ ਟਰੈਵਲ ਤੁਹਾਡੇ ਲਈ ਆਸਾਨ, ਈਜ਼ੀ ਈਜ਼ੀ ਇਸੇ ਕਰਕੇ ਰਿਹਾ ਕਿਉਂਕਿ ਇੰਡੀਆ ਦੇ ਵਿੱਚ ਤੁਹਾਡੀ ਡੋਮੈਸਟਿਕ ਫਲਾਈਟਸ ਬੁੱਕ ਸੀਗੀਆਂ, ਤੇ ਜੇ ਇਹੀ ਸਫ਼ਰ ਸਾਨੂੰ ਕੋਚਾਂ ਤੇ ਜਾਂ ਟ੍ਰੇਨਾਂ ਤੇ ਕਰਨਾ ਪੈਂਦਾ, ਸਾਡਾ ਸਮਾਂ ਵੀ ਵੱਧ ਲੱਗਦਾ, ਸਾਨੂੰ ਥਕਾਵਟ ਵੀ ਵੱਧ ਹੁੰਦੀ ਤੇ ਗੁਰੂ ਘਰ ਦਰਸ਼ਨ ਕਰਨ ਦਾ ਉਹ ਚਾਅ ਸਾਡਾ ਘੱਟ ਜਾਂਦਾ।
ਹਾਂਜੀ। ਹਾਂਜੀ ਹਾਂ, ਹਾਂ, ਉਹ ਟਾਈਮ ਘੱਟ ਜਾਂਦਾ ਉਹ ਟਾਈਮ ਘੱਟ ਜਾਂਦਾ।
ਜੀ,
ਸਾਵੇਂ ਹੁਣ ਇੱਦਾਂ ਆਪਾਂ ਪਟਨਾ ਸਾਹਿਬ ਤੋਂ ਜਿੱਦਾਂ ਗਏ ਹਾਂ, ਜਹਾਜ਼ 'ਚ ਗਏ ਹਾਂ, ਤਾਂ ਉਹ ਵੀ ਥੋੜ੍ਹਾ ਟਾਈਮ ਘਟਿਆ।
ਬਿਲਕੁਲ।
ਤਾਂ ਉੱਥੇ ਰਹੇ ਆਪਾਂ, ਦੂਜੇ ਲੁਧਿਆਣੇ ਚੰਡੀਗੜ੍ਹ ਰਹੇ ਹਾਂ ਦੋ ਰਾਤਾਂ, ਫਿਰ ਲੁਧਿਆਣੇ 'ਚ ਰਹੇ ਹਾਂ।
ਹਾਂਜੀ ਬਿਲਕੁਲ।
ਤਾਂ ਮਤਲਬ ਕਿ ਸਾਰਾ ਜਿੱਦਾਂ ਹੋਟਲ ਵੀ ਬਹੁਤ ਨਾਈਸ ਸੀਗੇ।
ਠੀਕ।
ਦੋਨੇ ਪਾਸੇ ਸੇਮ ਹੋਟਲ ਸੀ ਆਪਣੇ ਅੰਮ੍ਰਿਤਸਰ ਵੀ, ਅੰਮ੍ਰਿਤਸਰ ਵੀ, ਹਾਂ ਲੁਧਿਆਣੇ ਦੇ।
ਜੀ, ਠੀਕ ਹੈ।
ਤਾਂ ਦੋਨੇ ਹੋਟਲ ਬਹੁਤ ਨਾਈਸ ਸੀਗੇ, ਦੋਨਾਂ ਦਾ ਖਾਣਾ ਵੀ ਬਹੁਤ ਨਾਈਸ ਸੀਗਾ।
ਹੋਟਲ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਖੇਚਲ ਤਾਂ ਨਹੀਂ ਆਈ ਤੁਹਾਨੂੰ? ਕਿਉਂਕਿ ਸੰਗਤ ਸਵਾਲ ਇਹੀ ਕਰਦੀ ਹੈ ਕਿ ਹੋਟਲ 'ਚ ਜਦ ਰੁਕਾਂਗੇ ਸਾਡੇ ਲਈ ਕਿਹੜੇ ਕਿਹੜੇ ਪ੍ਰਬੰਧ ਹੋਣਗੇ, ਤੁਹਾਨੂੰ ਕਿਸੇ ਤਰੀਕੇ ਦੇ ਪ੍ਰਬੰਧਾਂ ਦੀ ਘਾਟ ਤਾਂ ਨਹੀਂ ਲੱਗੀ?
ਸਾਨੂੰ ਕਿਸੇ ਤਰ੍ਹਾਂ ਦੀ ਨਹੀਂ ਘਾਟ ਲੱਗੀ, ਸਾਰਾ ਕੁਝ ਖਾਣਾ ਵੀ ਨਾਈਸ ਸੀਗਾ, ਉੱਤੇ ਰੂਮਾਂ 'ਚ ਸਾਰਾ ਕੁਝ ਜਿੱਦਾਂ ਆਪਾਂ ਇੱਧਰ ਹੋਟਲਾਂ 'ਚ ਜਾਈਦਾ ਰਹੀਦਾ ਆ, ਇੱਦਾਂ ਨਾਈਸ ਸੀਗੇ ਹੋਟਲ।
ਬਿਲਕੁਲ।
ਦੋਨੇ ਹੋਟਲ ਜਿੱਦਾਂ ਬਹੁਤ ਵਧੀਆ ਸੀਗੇ।
ਹਾਂਜੀ।
ਨਹੀਂ ਤਾਂ ਮਤਲਬ ਕਿ ਲੱਗਦਾ ਨਹੀਂ ਸੀ ਵੀ ਇੱਧਰਲੇ ਵਾਂਗੂ ਹੋਣ।
ਤੁਸੀਂ ਪਹਿਲਾਂ, ਸੌਰੀ ਮੈਂ ਤੁਹਾਨੂੰ ਇੰਟਰਰਪਟ ਕਰਤਾ, ਤੁਸੀਂ ਪਹਿਲਾਂ ਇੰਡੀਆ ਦੇ ਵਿੱਚ ਇਹੋ ਜਿਹੀ ਕਿਸੇ ਯਾਤਰਾ ਦੇ ਵਿੱਚ ਗਏ ਹੋ ਤੁਸੀਂ?
ਨਹੀਂ ਨਹੀਂ, ਪਹਿਲੀ ਵਾਰੀ ਇੰਡੀਆ 'ਚ ਤਾਂ ਗਏ ਹਾਂ।
ਠੀਕ ਹੈ ਜੀ।
ਪਹਿਲੀ ਵਾਰੀ ਇੱਧਰ ਤਾਂ ਜਾਈਦਾ ਹੀ ਆ ਹਨਾ, ਤਾਂ ਪਰ ਇੰਡੀਆ 'ਚ ਪਹਿਲੀ ਵਾਰੀ ਗਏ ਆ, ਇੱਧਰ ਵਾਂਗੂ ਹੀ ਸੀਗੇ ਦੋਨੇ ਹੀ ਹੋਟਲ ਜਿੱਦਾਂ ਵਧੀਆ ਸੋਹਣੇ ਹੋਟਲ ਸੀ।
ਹਾਂਜੀ ਹਾਂਜੀ। ਓਕੇ ਠੀਕ ਪਟਨਾ ਸਾਹਿਬ ਤੱਕ ਤੁਸੀਂ ਪਹਿਲਾਂ ਗਏ ਹੋ?
ਪਟਨਾ ਸਾਹਿਬ ਪਹਿਲਾਂ ਨਹੀਂ, ਪਹਿਲੀ ਵਾਰੀ ਗਏ।
ਪਟਨਾ ਸਾਹਿਬ ਬੀਬੀ ਜੀ ਪਹਿਲੀ ਵਾਰ ਦਰਸ਼ਨ ਦਿਦਾਰੇ ਕਰਕੇ ਆਏ ਨੇ। ਤੇ ਪਟਨਾ ਸਾਹਿਬ ਜਿਹੜੀ ਸੰਗਤਾਂ ਪਹੁੰਚਦੀਆਂ ਨੇ, ਅਸੀਂ ਉਹਨਾਂ ਨੂੰ ਕਹਿ ਕੇ ਭੇਜੀਦਾ ਹੈ, ਤੁਸੀਂ ਚੋਲਾ ਸਾਹਿਬ ਵੀ ਦੇਖ ਕੇ ਆਣਾ ਹੈ, ਤੁਸੀਂ ਗੁਰੂ ਤੇਗ ਬਹਾਦਰ ਜੀ ਦੀਆਂ, ਗੁਰੂ ਗੋਬਿੰਦ ਸਿੰਘ ਜੀ ਦੀਆਂ ਖੜਾਵਾਂ ਵੀ ਵੇਖ ਕੇ ਆਣੀਆਂ ਨੇ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਕੜਾ ਵੀ ਵੇਖ ਕੇ ਆਣਾ। ਇਹਦੇ ਦਰਸ਼ਨ ਤੁਹਾਨੂੰ ਹੋਏ?
ਹਾਂਜੀ ਹਾਂਜੀ, ਸਾਰੇ ਕਰਾਏ ਸੀ ਦਰਸ਼ਨ ਉਹਨਾਂ ਦਾ, ਨਾਲੇ ਦੱਸੀ ਜਾਂਦਾ ਸੀ ਗੁਰਪ੍ਰੀਤ ਤਾਂ ਸਾਰੇ ਦਰਸ਼ਨ ਕਰਾਏ ਸੀਗੇ।
ਜੀ,
ਹਾਂਜੀ
ਬਿਲਕੁਲ। ਇਤਿਹਾਸ ਸੰਗਤ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਸਿਰਫ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਕੜਾਹ ਛੱਕ ਕੇ ਵਾਪਸ ਨਹੀਂ ਆ ਜਾਣਾ, ਜਾਣਨਾ ਸਮਝਣਾ ਜਿਸ ਸਥਾਨ ਤੇ ਤੁਸੀਂ ਬੈਠੇ ਹੋ ਉਹਦਾ ਇਤਿਹਾਸ ਹੈ ਕੀ। ਇਤਿਹਾਸ ਤੁਹਾਨੂੰ ਦੱਸਿਆ ਗਿਆ ਸਮੇਂ ਸਮੇਂ ਸਿਰ?
ਸਾਨੂੰ ਸਮੇਂ ਸਮੇਂ ਸਿਰ ਦੱਸਦਾ ਸੀਗੇ, ਜਿਹੜੇ ਵੀ ਗੁਰਦੁਆਰਿਆਂ 'ਚ ਜਾਂਦੇ ਸੀਗੇ ਤਾਂ ਆਪਣੇ ਉੱਥੇ ਗੁਰਪ੍ਰੀਤ ਗਿਆਨੀ ਦੇ ਰਾਹੀਂ ਜਾਂ ਆਪ ਵੀ ਕਿਸੇ ਵੇਲੇ ਸਾਰਾ ਕੁਛ ਉਹ ਦੱਸਦਾ ਸੀਗਾ ਵੀ ਇਸ ਇਸ ਗੁਰਦੁਆਰੇ ਦਾ ਕੀ ਇਤਿਹਾਸ ਸੀਗਾ।
ਬਿਲਕੁਲ।
ਸਾਰਾ ਕੁਛ ਦੱਸਦਾ ਸੀ। ਉਹਦਾ ਆਪਾਂ ਟੈਲੀਫੋਨਾਂ 'ਤੇ ਵੀ ਭਰੇ ਆ, ਲੈ ਕੇ ਆਉਂਦੇ।
ਅੱਛਾ, ਤੁਸੀਂ ਆਪਣੇ ਵੀ ਰਿਕਾਰਡਿੰਗ ਆਪ ਵੀ ਕੀਤੀ ਹੈ ਹਿਸਟਰੀ ਦੀ?
ਜਿੰਨੀ ਕੁ ਕਰ ਸਕਦੇ,
ਕਿਉਂਕਿ ਨਿਆਣਿਆਂ ਨੂੰ ਘਰੇ ਆ ਕੇ ਜਦ ਦੱਸਣਾ ਸੀ ਕਿੱਥੇ ਕਿੱਥੇ ਗਏ ਸੀ।
ਬਿਲਕੁਲ। ਤਾਂ ਜਿੰਨੀ ਕੁ ਕਰ ਸਕਦੇ ਸੀਗੇ ਜਿੱਦਾਂ ਮਤਲਬ ਕਿ ਕੀਤੀ।
ਸੰਗਤ ਜੀ, ਇਹੀ ਹੁੰਦਾ ਕਿ ਜਿਸ ਵੇਲੇ ਤੁਸੀਂ ਘਰੋਂ ਇੱਕ ਵਾਰ ਤੁਰਦੇ ਹੋ, ਪਹਿਲਾ ਦਿਨ ਤੁਹਾਨੂੰ ਥੋੜਾ ਜਿਹਾ ਓਪਰਾ ਜ਼ਰੂਰ ਲੱਗਦਾ, ਸੁਭਾਵਿਕ ਹੈ, ਲੱਗਣਾ ਚਾਹੀਦਾ ਵੀ ਹੈ, ਲੇਕਿਨ ਦੂਸਰੇ ਦਿਨ ਜਿਸ ਵੇਲੇ ਤੁਸੀਂ ਹੋਟਲ ਤੋਂ ਨਿਕਲਦੇ ਹੋ, ਆਰਾਮ ਦੇ ਨਾਲ ਏਅਰਪੋਰਟ ਪਹੁੰਚਦੇ ਹੋ, ਗੁਰੂ ਘਰਾਂ ਦੇ ਦਰਸ਼ਨ ਕਰਦੇ ਹੋ, ਪੂਰਾ ਜਥਾ ਇੱਕ ਤਰੀਕੇ ਦਾ ਪਰਿਵਾਰ ਬਣ ਜਾਂਦਾ।
ਹਾਂਜੀ, ਇੱਦਾਂ ਹੀ ਹਾਂ, ਪਰਿਵਾਰ ਬਣ ਗਿਆ। ਹੁਣ ਵੀ ਕੱਲ੍ਹ ਆਪਾਂ ਨੂੰ ਉੱਥੇ ਟੈਲੀਫੋਨ ਆਇਆ ਸੀਗਾ, ਕਵੰਟਰੀ ਤੋਂ ਆਇਆ ਸੀਗਾ, ਆਪਣੇ ਨਾਲ ਗਏ ਸੀਗੇ, ਫੈਮਿਲੀ ਗਈ ਸੀਗੀ ਉਹਨਾਂ ਉਹਦਾ ਟੈਲੀਫੋਨ ਆਇਆ ਸੀਗਾ, ਪੁੱਛ ਦੱਸਦੇ ਸੀਗੇ ਵੀ ਕੱਲ੍ਹ ਐ ਇਸ ਵੇਲੇ ਸ਼ੁਰੂ ਹੋਇਆ ਸੀ ਅੱਠ ਵਜੇ, ਕੱਲ੍ਹ ਵੀ ਇੱਦਾਂ ਹੋਣੀ ਆ।
ਜੀ, ਜੀ,
ਵੀ ਇੱਕ ਵਾਰੀ ਇੱਕ ਕਿਸਮ ਦਾ ਪੁਆਰ ਦਸਾਂ ਦਿਨਾਂ ਦੇ ਵਿੱਚ ਇੰਨਾ ਪਿਆਰ ਹੋ ਗਿਆ ਹੈਗਾ ਕਿ ਜਿੱਦਾਂ ਮਤਲਬ ਇੱਕ ਕੰਟੈਕਟ ਇੱਕ ਦੂਜੇ ਨੂੰ ਕਰੀਦਾ।
ਹਾਂਜੀ, ਉਹੀ ਗੱਲ ਹੈ ਜੀ।
ਹੈ ਨਾ,
ਇਹ ਇਹ ਇਸ ਇਸ ਚੀਜ਼ ਦਾ ਫਾਇਦਾ ਵੀ ਹੁੰਦਾ, ਜਦ ਤੁਸੀਂ ਗਰੁੱਪ 'ਚ ਹੁੰਦੇ ਹੋ ਨਾ ਤਾਂ ਤੁਸੀਂ ਇੱਕ ਦੂਜੇ ਦਾ ਧਿਆਨ ਵੀ ਰੱਖਦੇ ਹੋ ਕਿ ਨਹੀਂ ਜੀ ਉਹ ਮੇਰੇ ਪਿਛਲੀ ਬੀਬੀ ਬੈਠੀ ਸੀ ਕੁਰਸੀ ਤੇ, ਉਹ ਆਈ ਨਹੀਂ ਹਲੇ, ਜਾਂ ਕੋਈ ਨਿਆਣਾ ਸੀਗਾ ਉਹਨੂੰ ਪਾਣੀ ਚਾਹੀਦਾ ਜੀ ਪਾਣੀ ਦਵਾ ਦਿਓ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਉਹ ਆਈ ਨਹੀਂ। ਹਾਂ ਹਾਂ,
ਇਸ ਤਰੀਕੇ ਦਾ ਜਦ ਅਸੀਂ ਧਿਆਨ ਰੱਖਦੇ ਹਾਂ ਤਦ ਕਹਿ ਲਓ ਉਹੀ ਗੱਲ ਹੈ ਜੀ, ਆਪਣਾ ਭਾਈਚਾਰਕ ਸਾਂਝ ਵੀ ਵੱਧਦੀ ਹੈ।
ਹਾਂਜੀ ਹਾਂਜੀ
ਹੁਣ ਬੀਬੀ ਜੀ ਨੇ ਕਮੈਂਟਰੀ ਵਾਲੀ ਫੈਮਿਲੀ ਦਾ ਜ਼ਿਕਰ ਕੀਤਾ, ਅਗਰ ਤੁਸੀਂ ਅੱਜ ਦਾ ਸਾਡਾ ਪ੍ਰੋਗਰਾਮ ਵੇਖ ਰਹੇ ਹੋ ਜੀ, ਅਸੀਂ ਤੁਹਾਡੇ ਘਰ ਗ੍ਰਹਿ ਵਿਖੇ ਆ ਕੇ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਜਿਵੇਂ ਬੀਬੀ ਜੀ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਨੇ, ਤੁਸੀਂ ਵੀ ਸ਼ੇਅਰ ਜ਼ਰੂਰ ਕਰਿਓ ਜੀ। ਜਦ ਦਿੱਲੀ, ਨੰਦੇੜ ਤੇ ਪਟਨਾ ਦੇ ਹੋ ਗਏ ਸਾਰੇ ਦਰਸ਼ਨ, ਪੰਜਾਬ ਪਹੁੰਚੀਦਾ ਤੇ ਇੱਕ ਵੱਖਰਾ ਰਿਲੈਕਸ ਹੋ ਜਾਂਦਾ ਹੈ।
ਹਾਂਜੀ ਹਾਂਜੀ, ਪੰਜਾਬ 'ਚ ਤਾਂ ਫਿਰ ਉਹ ਜ਼ਿਆਦਾ ਹੀ ਹੋ ਜਾਂਦੀ ਥੋੜ੍ਹਾ ਜਿਹਾ ਬੰਦੇ ਨੂੰ ਆਪਾਂ ਜਿੱਦਾਂ ਮਤਲਬ ਕਿ ਆਪਣਾ ਹੈਗਾ ਹੀ ਪੰਜਾਬ 'ਚ ਆਏ ਤਾਂ ਕਰਕੇ ਉੱਥੇ ਜਾ ਕੇ ਡਿਫਰੈਂਟ ਜਿੱਦਾਂ ਲੱਗ ਜ਼ਿਆਦਾ ਹੀ ਲੱਗਦਾ ਆ ਵੀ ਆਪਾਂ ਹੁਣ ਆਪਣੇ ਆ ਗਏ ਧਰਤੀ, ਆਪਣੇ ਘਰ ਆ ਗਏ ਹਾਂ।
ਜੀ ਹਾਂਜੀ ਜੀ, ਆਪਣੇ ਘਰੇ ਆ ਗਏ ਜੀ।
ਹਾਂਜੀ
ਜਦ ਅਸੀਂ ਪੰਜੇ ਤਖਤਾਂ ਦੀ ਗੱਲ ਕਰਦੇ ਹਾਂ ਨਾ, ਅਸੀਂ ਇਹਦੇ ਵਿੱਚ ਸਪੈਸ਼ਲੀ ਦਿੱਲੀ, ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕੀਤੇ ਔਰ ਦਰਸ਼ਨਾਂ ਵਾਸਤੇ ਪਲਾਨ ਰੱਖੀਦਾ।
ਹਾਂ, ਹਾਂਜੀ ਹਾਂ,
ਤੁਹਾਨੂੰ ਇਹ ਇਨੀਸ਼ੀਏਟਿਵ ਕੀ ਲੱਗਾ ਪੰਜੇ ਤਖਤਾਂ ਦੇ ਨਾਲ ਨਾਲ ਜੇ ਸਾਨੂੰ ਮੌਕਾ ਮਿਲ ਰਿਹਾ ਉਹਨਾਂ ਦਿਨਾਂ ਦੇ ਵਿੱਚ, ਉਹਨਾਂ ਸਮਿਆਂ 'ਚ ਹੀ ਦਿੱਲੀ, ਚਮਕੌਰ ਸਾਹਿਬ, ਫਤਿਹਗੜ੍ਹ ਦੇ ਵੀ ਦਰਸ਼ਨ ਕਰੀਏ? It's like a cherry on a cake.
We nice ਲੱਗਦਾ ਜਿੱਦਾਂ ਨਾਲ ਹੋਰ ਗੁਰਦੁਆਰੇ ਵੀ ਦੇਖ ਹੋ ਜਾਂਦੇ ਆ, ਹੈ ਨਾ।
ਹਾਂਜੀ, ਇਹ ਇਹੀ ਇਹੀ ਸਾਡੀ ਕੋਸ਼ਿਸ਼ ਹੈਗੀ ਹੈ ਕਿ ਜਿਸ ਇਤਿਹਾਸ ਦੇ ਨੂੰ ਜਾਣਨ ਦੇ ਲਈ, ਜਿਸ ਇਤਿਹਾਸ ਨੂੰ ਅਸੀਂ ਚਾਹੁੰਦੇ ਹਾਂ ਬੱਚੇ ਵੀ ਸਾਡੇ ਜਾਣਨ।
ਤਾਂ ਹਾਂਜੀ
ਹੁਣ ਅਸੀਂ ਇੱਕ ਗੁਰਦੁਆਰਾ ਸਾਹਿਬ ਤੋਂ ਸਿਰਫ ਪੰਦਰਾਂ ਕਿਲੋਮੀਟਰ ਤੋਂ ਜਾਂ ਵੀਹ ਕਿਲੋਮੀਟਰ ਦੂਰ ਤੋਂ ਨਿਕਲ ਰਹੇ ਹਾਂ, ਤਾਂ ਕਿਉਂ ਨਾ ਸਮਾਂ ਕੱਢ ਕੇ ਦਰਸ਼ਨ ਦਿਦਾਰੇ ਕਰ ਆਈਏ।
ਹਾਂਜੀ, ਹੁਣ ਤਾਂ ਫਿਰ ਗਾਹਾਂ ਨਿਆਣੇ ਵੀ, ਹੁਣ ਅਸੀਂ ਗਏ ਹਾਂ, ਗਾਹਾਂ ਨਿਆਣੇ ਵੀ ਸੋਚਦੇ ਆ।
ਜਿਹੜੀ ਵੀਡੀਓਗ੍ਰਾਫ ਵੀਡੀਓ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਬਾਕੀ ਫੈਮਿਲੀਜ਼ ਟੀਵੀ ਤੇ ਦੇਖਦੀਆਂ ਨੇ, ਅਸੀਂ ਤੁਹਾਨੂੰ ਉਹਦੇ YouTube link ਦੇ ਦੇਣੇ ਨੇ, ਤੁਸੀਂ ਉਹ ਗਾਂਹ ਨਿਆਣਿਆਂ ਨੂੰ ਫਾਰਵਰਡ ਕਰੋ, ਨਿਆਣਿਆਂ ਨੂੰ ਦੱਸੋ ਕਿ ਇਹ ਵੀਡੀਓ ਲਿੰਕ ਜਿਸ ਵੇਲੇ ਫ੍ਰੀ ਹੋਣ ਫੈਮਿਲੀ ਇਕੱਠੀ ਬੈਠ ਕੇ ਦੇਖੇ, ਕਿਉਂਕਿ ਇਹ ਧਾਰਮਿਕ ਯਾਤਰਾ ਸਿਰਫ ਇਹੀ ਨਹੀਂ ਹੁੰਦਾ ਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਹੋਣਾ, ਅਸੀਂ ਟਰੈਵਲ ਵੀ ਕਰ ਰਹੇ ਹੋਵਾਂਗੇ, ਅਸੀਂ ਵਿਚਾਰੇ ਰੈਸਟੋਰੈਂਟਸ ਦੇ ਵਿੱਚ ਰੋਟੀ ਪਾਣੀ ਵੀ ਖਾ ਰਹੇ ਹੋਵਾਂਗੇ।
ਹਾਂਜੀ ਠੀਕ ਹੈ, ਹਾਂਜੀ ਠੀਕ ਹੈ, ਹਾਂਜੀ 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 ਹਾਂਜੀ
ਫ੍ਰੀ ਟਾਈਮ ਦੇ ਵਿੱਚ ਤਮਾਮ ਬੀਬੀਆਂ, ਤਮਾਮ ਫੈਮਿਲੀਜ਼ ਉੱਥੇ ਆਪਣੇ ਦਿਨ ਨੂੰ ਰੀਕਾਲ ਕਰਦਿਆਂ ਹੋਇਆਂ ਦਿਨ ਦੀਆਂ ਕੁਝ ਚੰਗੀਆਂ ਖੱਟੀਆਂ ਮਿੱਠੀਆਂ ਗੱਲਾਂ ਕਰ ਰਹੇ ਹੋਣਗੇ। ਇਸ ਤਰੀਕੇ ਤੁਹਾਡਾ ਦਿਨ ਲੰਘੇਗਾ ਜੀ। ਤੇ ਸੰਗਤ ਜੀ, ਤੁਸੀਂ ਵੀ Akaal Channel ਦੇ ਨਾਲ ਜੁੜ ਸਕਦੇ ਹੋ, ਆਪਣੀ ਕੋਈ ਤੁਸੀਂ ਕੁਐਰੀ ਹੈਗੀ ਉਹ ਸਾਡੇ ਤੱਕ ਪਹੁੰਚਾ ਸਕਦੇ ਹੋ। ਮਨਜੀਤ ਕੌਰ ਜੀ, ਫਿਰ ਅਨੰਦਪੁਰ ਸਾਹਿਬ, ਦਮਦਮਾ ਸਾਹਿਬ ਤੇ ਅੰਮ੍ਰਿਤਸਰ, ਤਿੰਨਾਂ ਦੀ ਕੋਈ ਇੱਕ ਇੱਕ ਗੱਲ ਚੇਤੇ ਕਰੋ ਤੇ ਮੈਨੂੰ ਦੱਸੋ ਉੱਥੇ ਤੁਹਾਡਾ ਕੀ ਤਜਰਬਾ ਰਿਹਾ।
ਹਾਂਜੀ, ਅੰਮ੍ਰਿਤਸਰ।
ਲੰਗਰ ਦਾ ਵੀ ਤਜਰਬਾ ਦੱਸਣਾ ਹੈ, ਹੋਟਲ ਦਾ ਵੀ, ਤੇ ਸਾਡੀ ਟੀਮ, ਕਿਉਂਕਿ ਤਜਿੰਦਰ ਸਿੰਘ ਜੀ ਪਹੁੰਚੇ ਆਪਣੀ ਟੀਮ ਨੂੰ ਲੈ ਕੇ ਅੰਮ੍ਰਿਤਸਰ ਤੋਂ।
ਹਾਂਜੀ ਹਾਂਜੀ, ਤਲਜਿੰਦਰ ਵੀ ਆਹ ਤਲਜਿੰਦਰ ਵੀ ਗਿਆ ਸੀਗਾ, ਹੋਰ ਆਪਣੇ ਇੱਕ ਹੋਰ ਭਾਜੀ ਸੀਗਾ।
ਹਾਂਜੀ,
ਤਾਂ ਸਾਰਿਆਂ ਨੇ ਜਿੱਦਾਂ ਮਤਲਬ ਕਿ ਸਾਨੂੰ ਆਂਦੀ ਲਾਈ ਰੱਖਿਆ ਪੰਜਾਂ ਤਖਤਾਂ ਦਾ ਸਾਨੂੰ ਸੱਟ ਦਿੱਤਾ।
ਅੱਛਾ ਜੀ, ਮੈਂ ਇੱਕ ਮਿੰਟ ਚੱਕ ਕੇ ਦਿਖਾਵਾਂ ਸੰਗਤ ਨੂੰ।
ਹਾਂਜੀ ਹਾਂਜੀ ਹਾਂਜੀ, ਤਾਂ ਉੱਥੇ ਜਾ ਕੇ ਲਾਸਟ ਟਾਈਮ ਸਾਨੂੰ ਆਪਣੇ ਦਿੱਤਾ।
ਓਕੇ, ਅਸੀਂ ਤੁਹਾਨੂੰ ਫੁੱਲ ਸਕਰੀਨ ਦਿਖਾ ਦਾਂਗੇ ਸੰਗਤ ਜੀ। ਇਹ ਸਰਟੀਫਿਕੇਟ ਮੈਂ ਤਸਵੀਰ ਵੀ ਦਿਖਾਵਾਂਗਾ ਜਿਸ ਵੇਲੇ ਬੀਬੀ ਨੂੰ ਦਿੱਤਾ ਗਿਆ ਸੀ। ਤੁਹਾਨੂੰ ਕਿਹੜੇ ਗੁਰਦੁਆਰਾ ਸਾਹਿਬ ਦਿੱਤਾ ਸੀ?
ਹਾਂਜੀ,
ਅੰਮ੍ਰਿਤਸਰ। ਅੰਮ੍ਰਿਤਸਰ ਅੰਮ੍ਰਿਤਸਰ ਜਿਸ ਵੇਲੇ ਯਾਤਰਾ ਸਮਾਪਤ ਹੁੰਦੀ ਹੈ ਜੀ।
ਅੰਮ੍ਰਿਤਸਰ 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 ਦਿੱਤਾ ਸੀਗਾ। ਹਾਂਜੀ, ਆਹ ਸਮਾਪਤ ਹੁੰਦੀ ਆ, ਉਹਨੇ ਸਾਰੇ ਇਕੱਠੇ ਹੋਏ ਉਸ ਵੇਲੇ ਆਪਣੇ, ਤਾਂ ਉਹਨਾਂ ਨੇ ਉਹ ਮਤਲਬ ਕਿ ਸਾਨੂੰ ਸਾਨੂੰ ਦਿੱਤਾ ਦਾ ਪੰਜਾਂ ਤਖਤਾਂ ਦਾ ਦਿੱਤਾ।
ਹਾਂਜੀ, ਬਿਲਕੁਲ ਜੀ। ਇਹ ਸੰਗਤ ਜੀ ਇੱਕ ਯਾਦ ਹੁੰਦੀ ਹੈ ਪਰਿਵਾਰਾਂ ਦੀ ਕਿ ਤੁਸੀਂ Akaal Channel ਦੇ ਨਾਲ ਗਏ ਸੀ, ਤੁਸੀਂ ਪੰਜੇ ਤਖਤਾਂ ਦੇ ਦਰਸ਼ਨ ਦਿਦਾਰੇ ਇੱਕੋ ਵਾਰ ਦੇ ਵਿੱਚ ਕਰਕੇ ਆਏ ਹੋ। ਅਸੀਂ ਰੋਜ਼ਾਨਾ ਅਰਦਾਸ ਦੇ ਵਿੱਚ ਇਹੀ ਗੱਲ ਕਰਦੇ ਹਾਂ ਕਿ ਪੰਜੇ ਤਖਤਾਂ ਦੇ ਤੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਹੋਣ। ਬੀਬੀ ਜੀ ਪੰਜੇ ਤਖਤਾਂ ਦੇ ਵੀ ਤੇ ਵਿਛੜੇ ਗੁਰਧਾਮਾਂ ਦੇ ਵੀ ਦਰਸ਼ਨ ਦਿਦਾਰੇ ਇਕੱਠੇ ਕਰਕੇ ਆ ਚੁੱਕੇ ਨੇ ਤੇ ਅਸੀਂ ਉਮੀਦ ਕਰਦੇ ਹਾਂ ਬਾਬਾ ਮਿਹਰ ਕਰੇਗਾ, ਆਪ ਸਭ ਦੇ ਜੀਵਨ ਦੇ ਵਿੱਚ ਵੀ ਇਸ ਤਮਾਮ ਦਿਨ ਤੁਹਾਡੀ ਉਦਮ ਸਦਕਾ, ਤੁਹਾਡੀ ਮਿਹਨਤ ਸਦਕਾ ਜਲਦ ਤੋਂ ਜਲਦ ਆਣਗੇ। ਤੇ ਬੀਬੀ ਜੀ, ਇਹ ਤਾਂ ਗੱਲ ਹੋਈ ਪੰਜੇ ਤਖਤਾਂ ਦੇ ਦਰਸ਼ਨ ਦਿਦਾਰਿਆਂ ਦੀ। ਅਖੀਰ ਦੇ ਵਿੱਚ ਮੈਂ ਜ਼ਰੂਰ ਚਾਹਾਂਗਾ ਪਾਕਿਸਤਾਨ ਦੇ ਟ੍ਰਿਪ ਨੂੰ ਰੀਕਾਲ ਕਰਦਿਆਂ ਹੋਇਆਂ ਸੰਗਤ ਨੂੰ ਦੱਸੋ ਪਾਕਿਸਤਾਨ ਜਾਣਾ ਜ਼ਰੂਰੀ ਕਿਉਂ ਹੈ ਕਿਸੇ ਇੱਕ ਦੇ ਲਈ, ਕਿਉਂਕਿ ਮੈਨੂੰ ਲੱਗਦਾ ਜਦ ਤੁਸੀਂ ਪਿਛਲੀ ਵਾਰ ਪਾਕਿਸਤਾਨ ਗਏ ਸੀ ਉਸ ਤੋਂ ਪਹਿਲਾਂ ਤੁਸੀਂ ਪਾਕਿਸਤਾਨ ਦੇ ਦਰਸ਼ਨ ਨਹੀਂ ਕਰਕੇ ਆਏ ਸੀ ਗੁਰੂ ਘਰਾਂ ਦੇ।
ਹਾਂਜੀ। ਨਹੀਂ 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 ਪਹਿਲੀ ਵਾਰੀ ਗਈ ਸੀ ਪਾਕਿਸਤਾਨ ਵੀ।
ਉਹਦਾ ਪਲਾਨ ਤੁਹਾਡਾ ਕਿਵੇਂ ਬਣਿਆ ਸੀ ਫਿਰ?
ਤਾਂ ਉਦੋਂ ਵੀ ਸਾਨੂੰ ਅਸੀਂ ਜਿੱਦਾਂ ਸਾਰੇ ਆਪਾਂ ਜਿੱਦਾਂ ਹੋਰ ਭੈਣਾਂ ਜਾਂਦੀਆਂ ਸੀਗੀਆਂ, ਫਿਰ ਜਿੱਦਾਂ ਸਾਡੀ ਆਪਣੀ ਜਿੱਦਾਂ ਮੈਂ ਆਪਣੀ ਫਰੈਂਡਾਂ ਨਾਲ ਦੋਨਾਂ ਨੇ ਉਹਨਾਂ ਨਾਲ ਗਈ ਸੀਗੀ, ਫਿਰ ਸਾਡੀ ਸਲਾਹ ਬਣੀ, ਮੈਂ ਉਦੋਂ ਵੀ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਆਪਾਂ ਚੱਲੀਏ, ਤਾਂ ਉਹ ਵੀ ਕਹਿੰਦੀ ਆ ਕਿ ਚੱਲ ਮੇਰਾ ਵੀ ਜੀਅ ਕਰਦਾ ਆਪਾਂ ਚੱਲ ਜਾ ਕੇ ਆਉਂਦੇ, ਉੱਦਾਂ ਤਾਂ ਨਹੀਂ ਜਾ ਹੁੰਦਾ ਹੈਗਾ ਇਕੱਲਿਆਂ ਕੋਲ, ਵੀ ਚੱਲ ਆਪਾਂ ਨਾਲ ਸਮਾਂ ਕਿ ਆਪਾਂ ਨੂੰ ਈਜੀ ਪਊਗਾ।
ਹਾਂਜੀ ਜੀ ਹਾਂਜੀ ਜੀ।
ਤਾਂ ਇਸੇ ਇੱਦਾਂ ਹੀ ਉਦੋਂ ਸਾਡੀ ਦੋਨਾਂ ਦੀ ਸਾਡੀ ਸਲਾਹ ਉਦੋਂ ਬਣ ਗਈ।
ਓਕੇ।
ਬੁਲਵੰਟਨ ਰਹਿੰਦੇ ਆ ਉਹ ਵੀ ਮੇਰੀ ਫਰੈਂਡਾਂ, ਤਾਂ ਮਤਲਬ ਕਿ ਉਹਨਾਂ ਦੀ ਉਦੋਂ ਹੀ ਸਾਡੀ ਇੱਦਾਂ ਹੀ ਸਲਾਹ ਬਣ ਗਈ ਆ, ਅਸੀਂ ਇਕੱਠਿਆਂ ਨੇ।
ਹਾਂਜੀ। ਉਦੋਂ ਭਾਈ ਮਹਿੰਦਰ ਸਿੰਘ ਵੀ ਨਾਲ ਤੁਹਾਡੇ ਗਏ ਸੀ?
ਹਾਂਜੀ, ਉਹ ਭਾਜੀ ਮਹਿੰਦਰ ਸਿੰਘ ਵੀ ਤਾਂ ਆਪਣੇ ਹੋਰ ਦੂਜਾ ਭਾਜੀ ਹੁਣੀ ਉਹ ਵੀ ਉਹਨਾਂ ਗਏ ਸੀਗੇ।
ਹਾਂਜੀ ਜੀ, ਟੀਮ ਸਾਡੀ ਸੀਗੀ ਨਾਲ।
ਹਾਂਜੀ, ਟੀਮ ਸਾਰੀ ਨਾਲ ਗਈ ਸੀਗੀ।
ਡੈਫੀਨਿਟਲੀ।
ਤਾਂ ਉਦੋਂ ਵੀ ਸਾਡਾ ਬਹੁਤ ਮਤਲਬ ਕਿ ਉੱਥੇ ਜਾਣ ਕਰਕੇ ਸਾਡਾ ਐਕਸਪੀਰੀਅੰਸ ਚੰਗਾ ਹੋਣ ਕਰਕੇ ਅਸੀਂ ਵੀ ਹੁਣ ਤੁਹਾਡੇ ਨਾਲ ਤਾਂਹੀਓ ਅਤੇ ਬੁੱਕ ਕੁੜੀ ਨੇ ਕੀਤਾ।
ਹਾਂਜੀ, ਬਿਲਕੁਲ ਜੀ। ਤੇ ਹੁਣ ਤੁਸੀਂ ਅੱਗੇ ਕਿੱਥੇ ਜਾਣਾ ਜੀ ਸਾਡੇ ਨਾਲ?
ਹਾਂਜੀ ਹਾਂਜੀ, ਅੱਜ ਸੋਚਦੀ ਹਾਂ, ਹੁਣ ਦੇਖਦੀ ਸੀਗੀ, ਹੁਣ ਦੇਖਦੀ ਸੀਗੇ ਟੈਲੀ 'ਚ ਆਉਂਦਾ ਆ, ਤਾਂ ਹੁਣ ਦੇਖਦੀ ਸੀਗੀ ਵੀ ਗਾਂਹ ਹੁਣ ਨਾ।
ਜੀ, ਮੈਂ ਸਿਰਫ ਮਜ਼ਾਕ ਕਰ ਰਿਹਾ ਜੀ ਇਸ ਵੇਲੇ ਅਸੀਂ।
ਹਾਂਜੀ, ਨਹੀਂ ਨਹੀਂ, ਪਰ ਅਜੇ ਵੀ ਇਸ ਵੇਲੇ ਸੋਚਦੇ ਹਾਂ ਵੀ ਗਾਂਹ ਹੁਣ ਗਾਹਾਂ ਜਨਵਰੀ ਫਰਵਰੀ 'ਚ ਜਾਣਾ, ਕੇਨੀਆ ਨੂੰ ਜਾਣਾ ਕਹਿੰਦੇ।
ਹਾਂਜੀ, ਦੇਖੋ ਜੀ, ਓਕੇ, ਹਾਂਜੀ ਬਿਲਕੁਲ ਜੀ, ਅਸੀਂ ਫਰਵਰੀ ਦੇ ਵਿੱਚ ਕੇਨੀਆ ਚੱਲੇ ਹਾਂ।
ਹਾਂਜੀ
Akaal Channel ਦਾ ਮਕਸਦ ਹੈਗਾ ਜੀ ਧਾਰਮਿਕ ਯਾਤਰਾ ਦੇ ਉੱਤੇ ਆਪ ਸਭ ਦੇ ਨਾਲ ਜੁੜਨਾ। ਸੰਗਤਾਂ ਜਦ ਸਾਡੇ ਨਾਲ ਜਾਂਦੀਆਂ ਨੇ, ਆਪ ਸਭ ਵਰਗੀਆਂ ਸੰਗਤਾਂ ਹੀ ਜਦ ਵਾਪਸ ਆ ਕੇ ਫੀਡਬੈਕ ਦਿੰਦੀਆਂ ਨੇ ਤਾਂ ਉਹ ਪੁੱਛਦੀਆਂ ਨੇ ਧਾਰਮਿਕ ਯਾਤਰਾ ਤੋਂ ਇਲਾਵਾ ਹੋਰ ਵੀ ਕੀ।
ਹਾਂਜੀ
ਤੇ ਉਹ ਸਾਨੂੰ ਇੱਕ ਸਿੰਘ ਸਾਹਿਬ ਨੇ ਦੱਸਿਆ, ਕਹਿੰਦੇ ਜੀ ਮੈਂ ਜੇ ਘਰੇ ਜਾ ਕੇ ਨਿਆਣਿਆਂ ਨੂੰ ਦੱਸਾਂਗਾ ਨਾ ਕਿ ਦੇਖੋ ਜੀ ਮੈਨੂੰ ਧਾਰਮਿਕ ਯਾਤਰਾ ਦੇ ਉੱਤੇ ਇਹਨਾਂ ਨੇ ਮੇਰੇ ਇੰਨੀ ਚੰਗੇ ਧਿਆਨ ਰੱਖਿਆ ਤੇ ਬਾਕੀ ਹੋਰ ਕਿਸੇ ਹੌਲੀਡੇ ਟ੍ਰਿਪ ਦੇ ਉੱਤੇ ਕਿੰਨਾ ਬਿਹਤਰ ਧਿਆਨ ਰੱਖਣਗੇ।
ਹਾਂਜੀ ਹਾਂ
ਫਿਰ ਅਸੀਂ ਉਸ ਤੋਂ ਬਾਅਦ ਦੁਬਈ ਤੇ ਕੇਨੀਆ ਤੇ ਸ਼੍ਰੀਲੰਕਾ ਦਾ ਜ਼ਿਕਰ ਕੀਤਾ। ਚਲੋ ਜਿਹਦੇ ਉੱਤੇ ਜੋ ਜਾਣਾ ਚਾਹੁੰਦਾ ਉਹ ਆਪਣਾ ਉੱਦਮ ਸਦਕਾ ਮਨ ਬਣਾ ਰਿਹਾ। ਅਖੀਰ ਦੇ ਵਿੱਚ ਸੰਗਤ ਨੂੰ ਜੇਕਰ ਤੁਸੀਂ ਇੱਕ ਲਾਈਨ ਦੇ ਵਿੱਚ ਦੱਸਣਾ ਚਾਹੋ ਕਿ ਧਾਰਮਿਕ ਯਾਤਰਾ ਵੀ ਜ਼ਰੂਰੀ ਹੈ ਜੀ, ਆਪਣੇ ਲਈ ਸਮਾਂ ਕੱਢਣਾ ਜ਼ਰੂਰੀ ਹੈ ਤਾਂ ਕਿ ਇਕਾਂਤ ਦੇ ਵਿੱਚ ਬੈਠ ਕੇ ਉਸ ਗੁਰੂ ਦਾ ਬਸ ਸ਼ੁਕਰਾਨਾ ਹੀ ਕਰ ਸਕੀਏ ਜੋ ਜੀਵਨ ਤੇ ਜੋ ਇਹ ਸਮਾਂ ਪਰਿਵਾਰ ਦੇ ਨਾਲ ਬਖਸ਼ਦਾ।
ਹਾਂਜੀ ਹਾਂਜੀ ਇਹੋ ਹੀ ਚਾਹੁੰਦੇ ਹਾਂ ਆਪਾਂ ਕਹਿਣਾ ਸਾਰਿਆਂ ਨੂੰ ਵੀ ਸਾਰਿਆਂ ਨੂੰ ਜ਼ਰੂਰ ਜਾਣਾ ਚਾਹੀਦਾ ਆ। ਤਾਂ ਇਸ ਇਹਦੇ ਨਾਲ ਆਪਾਂ ਦੇ ਕਿੱਦਾਂ ਕਹਿੰਦੇ ਹੁੰਦੇ ਆ, ਹੁਣ ਪਹਿਲਾਂ ਆਪਾਂ ਸੋਚਦੇ ਰਹਿੰਦੇ ਸੀ ਇਕੱਲੇ ਕਿੱਦਾਂ ਜਾਣਾ, ਹੁਣ ਤਾਂ ਮਤਲਬ ਕਿੱਦਾਂ ਕਹਿੰਦੇ ਹੁੰਦੇ ਆ, ਬਹੁਤ ਤੁਹਾਡਾ ਧੰਨਵਾਦ ਆ ਕਿ ਜਿਹੜਾ ਤੁਸੀਂ ਲੈ ਕੇ ਜਾਂਦੇ ਆ, ਸਾਰਿਆਂ ਲਈ ਈਜੀ ਬਣ ਗਿਆ ਆ ਵੀ ਜਾਣ ਲਈ ਉਹ ਸੌਖਾ ਹੋ ਗਿਆ ਹੈਗਾ, ਕੋਈ ਹੁਣ ਔਖਾ ਨਹੀਂ ਹੈਗਾ।
ਹਾਂਜੀ ਬਿਲਕੁਲ।
ਵੀ ਜਾਣਾ ਚਾਹੀਦਾ ਸਾਰਿਆਂ ਨੂੰ, ਆਪਾਂ ਦੇਖਣ ਦਰਸ਼ਨ ਕਰਨੇ ਚਾਹੀਦੇ ਸਾਰੇ ਗੁਰਦੁਆਰਿਆਂ ਦੇ, ਪਤਾ ਲੱਗਦਾ ਆ ਗਾਹਾਂ ਨਿਆਣਿਆਂ ਨੂੰ ਵੀ ਪਤਾ ਲੱਗਦਾ, ਆਪਾਂ ਘਰ 'ਚੋਂ ਸਿਆਣੇ ਜਾਂਦੇ ਹਾਂ ਤਾਂ ਫਿਰ ਨਿਆਣੇ ਵੀ ਗਾਹਾਂ ਸੋਚਦੇ ਆ ਵੀ ਅਸੀਂ ਵੀ ਜਾਵਾਂਗੇ।
ਹਾਂਜੀ ਬਿਲਕੁਲ
ਹੁਣ ਕੁੜੀ ਮੇਰੇ ਨਿਆਣੇ ਵੀ ਕਹਿੰਦੇ ਕਿ ਅਸੀਂ ਵੀ ਮੰਮੀ ਗਾਹਾਂ ਵੀ ਮਤਲਬ ਕਿ ਜਾਵਾਂਗੇ, ਦਰਸ਼ਨ ਕਰਾਂਗੇ, ਪਾਕਿਸਤਾਨ ਨੂੰ ਵੀ ਜਾਵਾਂਗੇ, ਇੱਧਰ ਵੀ ਇਹਨਾਂ ਦੇ ਨਾਲ।
ਬਿਲਕੁਲ ਬਿਲਕੁਲ। ਵਾਹਿਗੁਰੂ ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਬੀ ਜੀ, ਤੁਸੀਂ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ, ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ Akaal Channel ਦੇ ਨਾਲ ਤੁਸੀਂ ਇਸੇ ਤਰੀਕੇ ਦੇ ਨਾਲ ਕਨੈਕਟਡ ਰਹੋਗੇ। ਭਾਵੇਂ ਸਾਡੇ ਤੁਸੀਂ ਪ੍ਰੋਗਰਾਮਸ ਪੰਥਕ ਜੁੜੋ ਵੇਖੋ, ਤੁਸੀਂ ਅਕਾਲ ਏਡ ਦੇ ਨਾਲ ਜੁੜੋ ਜਾਂ ਤੁਸੀਂ Akaal Travel ਦੇ ਨਾਲ ਜੁੜ ਕੇ ਆਪਣਾ ਸਮਾਂ ਯਾਤਰਾ ਜਾਂ ਕਿਸੇ ਹੌਲੀਡੇ ਟ੍ਰਿਪ ਦੇ ਉੱਤੇ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸੰਗਤ ਤੋਂ ਇਜਾਜ਼ਤ ਲਾਂਗੇ, ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।